Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੇਗਾ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ DIG ਭੁੱਲਰ ਜੋ ਕਿ ਇਸ ਟਾਈਮ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆ ਚੁੱਕੇ ਹੋਏ ਨੇ ਔਰ ਬਹੁਤ ਸਾਰਾ ਮਾਲ, ਸੋਨਾ ਤੇ ਬੇਬਹਾ ਜਿਹੜੀ ਚੀਜ਼ ਹੋਰ ਬੇਬਹਾ ਕੇਸਾਂ ਦੇ ਵਿੱਚ ਮੁਲੱਵਸ ਕਿ ਕਿੱਥੇ ਕਿੱਥੇ, ਕਿੱਥੋਂ ਕਿੱਥੋਂ ਕੀ ਕੀ ਲਿਆ ਹੈ।
ਹੂੰ ਕਹਿੰਦੇ ਇਹਨਾਂ ਦੇ ਘਰੋਂ ਵੀ ਤਕਰੀਬਨ
ਕਹਿੰਦੇ ਨੇ ਅਕਾਸ਼ ਬੱਤਾ ਕਹਿੰਦਾ ਕਿ ਇਹਨੂੰ ਹੋਰ ਹਜੇ ਮੇਰੇ ਕੋਲ ਐਸਾ ਬਹੁਤ ਕੁਛ ਹੈ ਕਿ ਜਿਹੜਾ ਨਾ ਇਹਨਾਂ ਨੂੰ ਮੈਂ ਹੋਰ ਫਸਾ ਸਕਣਾ ਵਾ।
ਹੂੰ ਤੇ
ਅੱਛਾ,
ਹਾਂ, ਤੇ ਉਹ ਸਾਰਾ ਕੁਝ ਦੱਸਣ ਦੇ ਨੇ।
ਉਹ ਤੇ ਉਹ ਕਹਿੰਦਾ ਇਹਦੇ ਘਰੋਂ ਪਹਿਲੇ ਕਹਿੰਦੇ ਸੀ ਪੰਜ ਕਰੋੜ ਨਿਕਲਿਆ, ਫਿਰ ਅਗਲੇ ਦਿਨ ਸੱਤ ਕਰੋੜ ਹੋ ਗਿਆ।
ਮੈਂ ਨਾ
ਸੱਤ ਕਰੋੜ ਤੇ ਢਾਈ ਕਿਲੋ
ਸੱਤ ਕਰੋੜ ਤੇ ਢਾਈ ਕਿਲੋ ਸੋਨਾ,
ਓਏ ਹੋਏ ਹੋਏ
ਸੋਨਾ,
ਠੀਕ ਹੈ।
ਹੋਏ।
ਹਜੇ ਵੀ ਬਹੁਤ ਕੁਛ ਹੈ। ਤੇ ਜਿਹੜੀ ਅਸੀਂ ਕੱਲ ਵੀਡੀਓ ਵੇਖੀ ਸੀ, ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਦਸ ਹੋਰ ਅਫਸਰਾਨ ਨੇ ਜਿਹੜੇ ਇਹਦੇ ਵਿੱਚ ਫਸਣ ਦੇ ਨੇ, ਜਿਹੜੇ ਇਹਦੇ ਵਿੱਚ ਮੁਲੱਵਸ ਨੇ।
ਹਾਂ, ਇਸ ਲਪੇਟ ਚ ਆ ਰਹੇ ਨੇ।
ਤੇ ਇੱਕ ਮੇਨ ਨਾਮ ਵੀ ਆ ਰਿਹਾ ਇਹਦੇ ਵਿੱਚ ਨਾਲ।
ਕੱਲ੍ਹ ਜਦੋਂ ਆਪਾਂ ਵੀਡੀਓ ਪਾਈ ਹੈ, ਠੀਕ ਹੈ, ਇੱਕ ਵੀਰੇ ਨੇ ਕਮੈਂਟਸ ਕੀਤਾ ਹੈ ਸੀ, ਉਹਨੇ ਕਿਹਾ ਸੀ, ਵੀਰ ਜੀ ਅਹ ਮੇਰਾ ਬੇਟਾ ਹੈ, ਮੈਂ ਨਾ ਮੈਂ ਬਾਹਰ ਹੁੰਨਾ ਵਾਂ, ਠੀਕ ਹੈ, ਤੇ ਮੇਰਾ ਬੇਟਾ ਹੈ ਤੇ ਮਤਲਬ ਕਿ ਹਾਈਟ ਵੀ ਠੀਕ ਹੈ, ਕੱਦ ਕਾਠ ਵੀ ਹੈ, ਪੜ੍ਹਿਆ ਲਿਖਿਆ ਵੀ ਹੈ, ਸਿਪਾਹੀ ਵਾਸਤੇ ਨੌਂ ਲੱਖ ਰੁਪਏ ਮੰਗਣ ਦੇ ਨੇ। ਸਿਪਾਹੀ ਵਾਸਤੇ ਨੌਂ ਲੱਖ ਰੁਪਈਆ ਮੰਗਣ ਦੇ ਨੇ।
ਨੌਂ ਲੱਖ ਰੁਪਈਆ, ਉਹ ਇੰਡੀਆ ਦਾ।
ਤੋਬਾ ਤੋਬਾ, ਮਰਨਾ ਭੁੱਲਿਆ ਇਹਨਾਂ ਲੋਕਾਂ ਨੂੰ, ਸਿਪਾਹੀ
ਓਏ ਹੋਏ।
ਉਹੀ ਤੇ ਕਿਹਾ ਫਿਰ, ਤਦੀ ਤੇ ਇੰਨਾ ਉਹਨਾਂ ਕੋਲ ਕਾਲਾ ਧਨ ਜਮਾ ਹੋਇਆ ਹੈ।
ਵਾਸਤੇ ਨੌਂ ਲੱਖ।
ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਮੇਨ ਹੈ, ਇਹਦੇ ਨਾਲ ਜਿਹੜਾ ਮੇਨ ਨਾਮ ਆ ਰਿਹਾ ਨਾ, ਭਗਵੰਤ ਮਾਨ ਦਾ ਵੀ ਆ ਰਿਹਾ।
ਹੋਏਗਾ ਵੱਡੇ ਪੱਧਰ,
ਭਗਵੰਤ ਮਾਨ ਦਾ ਵੀ ਇਹ
ਹਾਂਜੀ, ਭਗਵੰਤ
ਵੱਡੇ ਪੱਧਰ ਦਾ।
ਵਾਕਈ ਮੇਰੀ ਗੱਲ ਸੁਣ, ਗੱਲ ਇਕਰਾ ਵਾਕਈ ਵੀ ਠੀਕ ਹੋ ਸਕਦੀ ਹੈ, ਠੀਕ ਹੈ, ਕਿਉਂਕਿ ਜਦੋਂ ਤੁਹਾਨੂੰ ਇੰਨੀ ਸਪੋਰਟ ਤੋਂ ਇਲਾਵਾ ਇੰਨਾ ਖੁੱਲਾ, ਉਹ ਕਹਿੰਦਾ ਖੁੱਲ ਖੇਡ ਹੀ ਨਹੀਂ ਕੋਈ ਸਕਦਾ ਜੇ ਬੰਦੇ ਨੂੰ ਸਪੋਰਟ ਨਾ ਹੋਵੇ।
ਮਾਨ ਦਾ ਵੀ ਇਹਦੇ ਨਾਲ ਨਾਮ ਆ ਰਿਹਾ। ਹੂੰ
ਜਿੰਦਰ ਉਹਨੂੰ ਪਿੱਛੋਂ ਵੱਡੀ ਵੱਡੀ ਸਪੋਰਟ ਨਾ ਹੋਵੇ।
ਚਲੋ ਪਹਿਲੇ ਆਪਾਂ ਵੀਡੀਓ, ਹਾਂ ਚਲੋ ਪਹਿਲੇ ਆਪਾਂ ਵੀਡੀਓ ਵੇਖ ਲਈਏ।
ਹੁਣ ਅੱਜ ਅਕਾਸ਼ ਬੱਤੇ
ਤੇ ਮੇਰੇ ਟੱਬਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ 'ਚ ਘੁਮਾ ਦਿਓ ਜੇ ਅਸੀਂ ਰਾਜੀਨਾਮਾ ਕਰ।
ਹਾਏ ਹਾਏ।
ਮੈਂ ਏਡੀ ਵੱਡੀ ਗੱਲ ਬੋਲੂੰ, ਰਾਜੀਨਾਮਾ ਨਹੀਂ ਹੋਇਆ। ਐਡੇ ਤਾਂ ਕਮਾਈ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਇੰਨੇ ਲੱਖਾਂ ਰੁਪਏ ਦਿੱਤਾ ਜਾਵੇ। ਉਹ ਮੇਰੀ ਮਜਬੂਰੀ ਲਾ ਲਓ, ਠੀਕ ਹੈ ਜੀ, ਮੇਰਾ ਫਰਜ਼ ਲਾ ਲਓ, ਉਹ ਮੈਨੂੰ ਕਰਨਾ ਹੀ ਪੈਣਾ ਸੀ। ਮੈਂ ਨਾ ਕਰਦਾ ਤਾਂ ਮਰਦਾ। ਮੈਂ ਕਹਿੰਦਾ ਪ੍ਰਮਾਤਮਾ ਮੈਨੂੰ ਇੰਨੀਆਂ ਦੁਆਵਾਂ ਮਿਲਣੀਆਂ ਨੇ ਨਾ ਬਾਈ ਜੀ, ਕਿੰਨੀਆਂ ਮਾਵਾਂ ਦੇ, ਭੈਣਾਂ ਦੇ ਮੈਸੇਜਿਸ, ਜਿਨ੍ਹਾਂ ਨਾਲ ਸਰੀਰਕ ਸ਼ੋਸ਼ਣ ਜਾਂ ਜਿਨ੍ਹਾਂ ਦੇ ਮੁੰਡਿਆਂ ਤੇ ਝੂਠੇ ਪਰਚੇ, ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਲੋਕ ਇੰਨੇ ਪਰੇਸ਼ਾਨ ਨੇ ਜਿਹੜੇ ਇੰਡੀਆ ਦੀ ਵਜ੍ਹਾ ਨਾਲ ਨਹੀਂ ਆਉਂਦੇ।
ਭਾਈ ਜੀ, ਸਾਢੇ ਸੱਤ ਕਰੋੜ ਰੁਪਇਆ ਭੁੱਲਰ ਸਾਹਿਬ ਦੇ ਘਰੋਂ ਮਿਲਿਆ, ਗਹਿਣੇ ਮਿਲੇ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲੀਆਂ, ਕੜੀਆਂ ਮਿਲੀਆਂ, ਇਹ ਸਭ ਲੋਕ ਜਾਣਦੇ ਨੇ। ਪਰ ਤੁਸੀਂ ਇਹ ਮਨ ਕਿਵੇਂ ਬਣਾਇਆ ਕਿ ਐਡੇ ਵੱਡੇ ਪਹਾੜ ਜਿੱਡੇ ਅਫਸਰ ਦੇ ਨਾਲ ਤੁਸੀਂ ਮੱਥਾ ਲਾਉਣ ਚਲੇ ਗਏ? ਇਹ ਸਿਨੈਰੀਓ, ਇਹ ਘਟਨਾ, ਇਹ ਗੱਲਬਾਤ ਕਿਵੇਂ ਸ਼ੁਰੂ ਹੋਈ? ਥੋੜਾ ਵਿਸਤਾਰ ਨਾਲ ਦੱਸੋ।
ਪਹਿਲਾ ਕੁਐਸਚਨ ਤੁਹਾਡਾ ਇਹ ਹੈ ਕਿ ਕਿਵੇਂ ਕੀਤਾ ਤੇ ਕਿਉਂ ਕੀਤਾ।
ਹੂੰ
ਜੇ ਮੈਂ ਨਾ ਕਰਦਾ,
ਹੂੰ
ਜਾਂ ਤਾਂ ਮੇਰੇ ਤੇ ਝੂਠਾ ਪਰਚਾ ਹੁੰਦਾ, ਜਾਂ ਮੈਂ ਆਪਣਾ ਘਰ-ਬਾਰ ਵੇਚਦਾ ਇਹਦਾ ਘਰ ਭਰਨ ਲਈ।
ਹੂੰ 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 ਹੂੰ
ਐਡੇ ਤਾਂ ਕਮਾਈ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਇੰਨੇ ਲੱਖਾਂ ਰੁਪਏ ਦਿੱਤਾ ਜਾਵੇ, ਠੀਕ ਹੈ।
ਹੂੰ ਹੂੰ
ਉਹ ਮੇਰੀ ਮਜਬੂਰੀ ਲਾ ਲਓ, ਠੀਕ ਹੈ ਜੀ, ਮੇਰਾ ਫਰਜ਼ ਲਾ ਲਓ, ਉਹ ਮੈਨੂੰ ਕਰਨਾ ਹੀ ਪੈਣਾ ਸੀ।
ਹੂੰ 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 ਹੂੰ
ਮੈਂ ਨਾ ਕਰਦਾ ਤਾਂ ਮਰਦਾ।
ਅੱਛਾ ਸਰ, ਇਹ ਭੁੱਲਰ ਸਾਹਿਬ ਨਾਲ ਕੰਟੈਕਟ ਦੀ ਕਹਾਣੀ ਕਿਵੇਂ ਬਣੀ? ਇਹੋ ਜਿਹਾ ਕਿਹੜਾ ਕਾਰੋਬਾਰ ਕਰਦੇ ਹੋ ਤੁਸੀਂ, ਸਕ੍ਰੈਪ ਡੀਲਰ ਹੋ?
ਭਾਜੀ, ਮੈਂ ਤੁਹਾਨੂੰ ਉਹੀ ਦੱਸਦਾ, ਜਿਹੜਾ ਮੁੱਦਾ ਤਾਂ ਇਹੀ ਸੀਗਾ ਵੀ ਮੇਰੇ ਤੇ ਜਿਹੜਾ ਪਰਚਾ ਸੀ ਉਹਦਾ ਚਲਾਨ ਨਹੀਂ ਪੇਸ਼ ਹੋਊਗਾ ਜੀ, ਉਹਨੂੰ ਖਤਮ ਕਰਾਂਗੇ।
ਹੂੰ
ਝੂਠਾ ਪਰਚਾ ਸੀ, ਪਤਾ ਸੀ ਇਹਨਾਂ ਨੇ।
ਹੂੰ ਹੂੰ
ਤੇ ਤੁਹਾਨੂੰ ਲੱਗਦਾ ਪਿੱਛੇ ਮੀਡੀਆ 'ਚ ਵੀ ਮੈਂ ਸੁਣਿਆ ਇਹਨਾਂ ਦੇ ਸਟਾਫ ਵੱਲੋਂ ਗੱਲ ਆਈ ਹੈ ਵੀ ਤੇਰਾਂ ਆਬਜੈਕਸ਼ਨਸ ਲਾਈਆਂ ਭੁੱਲਰ ਸਾਹਿਬ ਨੇ ਵੀ ਉਹ ਗਲਤ ਹੈ ਮੁਕੱਦਮਾ।
ਹੂੰ ਹੂੰ
ਠੀਕ ਹੈ। ਹੁਣ ਗੱਲ ਇਦਾਂ ਹੈ ਕਿ ਵੀ ਇਹਨਾਂ ਨੇ ਤਾਂ ਧੰਦਾ ਬਣਾਇਆ ਹੋਇਆ ਸੀਗਾ ਵੀ ਕਿਸੇ ਨਾ ਕਿਸੇ ਮੁੱਦੇ ਤੋਂ ਮੇਰੇ ਤੋਂ ਪੈਸੇ ਲੈਣੇ।
ਹੂੰ
ਠੀਕ ਹੈ ਜੀ। ਪਰ ਜਦੋਂ ਪੈਸਿਆਂ ਦੀ ਅਮਾਉਂਟ ਇੰਨੀ ਹੋ ਗਈ, ਮੈਂ ਨਹੀਂ ਦੇ ਪਾ ਸਕਦਾ ਸੀ, ਤੇ ਧਮਕੀਆਂ, ਗਾਲਾਂ, ਤਾਂ ਫਿਰ ਭਾਜੀ ਇੰਨਾ ਕੁ ਤਾਂ ਆਪਣਾ ਵੀ ਨਹੀਂ ਜ਼ਮੀਰ ਮਰਿਆ ਵੀ ਹੁਣ ਹਰ ਕੋਈ ਬੰਦਾ ਕਿਸੇ ਨੂੰ ਗਾਲ ਕੱਢ ਜੇ ਆ ਕੇ।
ਸ਼ੁਰੂਆਤ ਕਿੱਥੋਂ ਹੁੰਦੀ ਹੈ, ਵਿਸਤਾਰ ਨਾਲ ਦੱਸੋਗੇ? ਸਭ ਲੋਕ ਜਾਣਦੇ ਨੇ ਕਿ ਭੁੱਲਰ ਸਾਹਿਬ ਦੇ ਘਰੋਂ ਮਿਲਿਆ ਕੀ ਆ, ਪਰ ਅਕਾਸ਼ ਬੱਤਾ ਦੀ ਮਨੋਸਥਿਤੀ ਕੀ ਸੀਗੀ, ਉਹਨਾਂ ਦਾ ਮੈਂਟਲ ਲੈਵਲ ਕੀ ਸੀਗਾ, ਕਿੱਥੋਂ ਇਹ ਸਥਿਤੀ ਤੁਸੀਂ ਡਿਸਾਈਡ ਕਰ ਲਿਆ ਕਿ ਹੁਣ ਇਨਫ is enough ਹੈ?
ਜਿਹੜਾ ਇਹਦਾ ਬ੍ਰੋਕਰ ਹੈ ਕ੍ਰਿਸ਼ਾਨੂ, ਉਹ ਮੈਨੂੰ ਡੇਲੀ ਪਰੇਸ਼ਾਨ ਕਰਨ ਲੱਗ ਗਿਆ ਫੋਨ ਤੇ ਵੀ ਭੁੱਲਰ ਸਾਹਿਬ ਦਾ ਫੋਨ ਆਇਆ, ਮਿਲਣਾ ਹੈ, ਪੈਸੇ ਇਹ।
ਹੂੰ
ਮੈਂ ਮਤਲਬ ਕਿ ਉਹਨੂੰ ਟਰਕਾਉਂਦਾ ਰਿਹਾ ਵੀ ਯਾਰ ਕਿਆ ਪਤਾ ਸਰ ਜਵੇ, ਹੈ ਨਾ, ਮਤਲਬ ਧਮਕੀਆਂ।
ਹੂੰ
ਉਹ ਭੁੱਲਰ ਸਾਹਿਬ ਕਹਿੰਦੇ ਮੈਂ ਕਰ ਦੂੰਗਾ, ਮੈਂ ਦੇਖ ਲੂੰਗਾ, ਮੈਂ ਪਰਚਾ ਪਾ ਦੂੰਗਾ।
ਹੂੰ
ਚਲੋ ਜੀ, ਮੈਂ ਸੋਚਿਆ ਵੀ ਇਹ ਰੁਕਣ ਵਾਲਾ ਤਾਂ ਲੱਗਦਾ ਨਹੀਂ ਮੈਨੂੰ ਸਿਸਟਮ, ਵੀ ਮੈਂ ਹੁਣ ਦਊਂਗਾ ਤਾਂ ਅਗਲੇ ਮਹੀਨੇ ਫੇਰ ਖੜੇ ਦੇ ਖੜੇ ਕਹਿਣਗੇ ਆਓ ਜੀ।
ਹੂੰ
ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਨੂੰ ਸਮਾਂ ਦਿਓ।
ਹੂੰ ਹੂੰ
ਉਸ ਦੌਰਾਨ ਫਿਰ ਮੈਂ ਸੀਬੀਆਈ ਦਾ ਰੁਖ ਕੀਤਾ, ਆਪਣੀ ਕੰਪਲੇਂਟ ਦਿੱਤੀ ਸੀਬੀਆਈ ਨੂੰ, ਆਪਣਾ ਪੱਖ ਰੱਖਿਆ ਸਾਰਾ, ਉਹਨਾਂ ਨੇ ਵੈਰੀਫਾਈਜ਼ ਕੀਤੇ ਫੈਕਟ ਸਾਰੇ।
ਹੂੰ
ਫਿਰ ਉਹ ਤੋਂ ਬਾਅਦ ਸੀਬੀਆਈ ਨੇ ਆਪਣਾ ਟਰੈਪ ਸ਼ੁਰੂ ਕੀਤਾ।
ਸੀਬੀਆਈ ਦੀਆਂ ਜਦੋਂ ਪੌੜੀਆਂ ਚੜ੍ਹ ਰਹੇ ਸੀ, ਉਦੋਂ ਕੀ ਚੱਲ ਰਿਹਾ ਸੀ ਤੁਹਾਡੇ ਜ਼ਿਹਨ ਦੇ ਵਿੱਚ ਕਿ DIG ਭੁੱਲਰ ਦੇ ਖਿਲਾਫ ਕੰਪਲੇਂਟ ਕਰ ਰਿਹਾ ਮੈਂ?
ਸੀਬੀਆਈ ਨੇ ਫਰੰਟ ਕੰਮ।
ਬਾਈ ਜੀ, ਇਹ ਮੈਂ ਘਰੋਂ ਸੋਚ ਕੇ ਨਿਕਲਿਆ ਸੀ ਵੀ ਹੁਣ ਪਿੱਛੇ ਨਹੀਂ ਮੁੜਨਾ।
ਹੂੰ
ਕਾਰਨ ਵੀ ਇਹ ਤੋਂ ਬੇਇੱਜ਼ਤੀ ਕਰਾਉਣੀ, ਗਾਲਾਂ ਸੁਣੀਏ, ਰੋਜ਼ ਡਰੀਏ ਇਹਦੇ ਤੋਂ, ਇਹਨੂੰ ਇੱਕ ਦਿਨ ਖਤਮ ਕਰੀਏ ਇਸ ਚੀਜ਼ ਨੂੰ ਵੀ ਜੋ ਹੋਣਾ ਦੇਖੀ ਜਾਊਗਾ।
ਹੂੰ ਤੁਹਾਡੇ ਤੇ ਕ੍ਰਿਸ਼ਾਨੂ ਦੇ ਵਿਚਾਲੇ ਕਨੈਕਸ਼ਨ ਕੀ ਸੀਗਾ ਬੱਤਾ ਸਾਹਿਬ?
ਬਾਈ ਜੀ, ਕ੍ਰਿਸ਼ਾਨੂ ਐਜ਼ ਅ ਬ੍ਰੋਕਰ ਸਾਡੇ ਉਰੇ ਗੋਬਿੰਦਗੜ੍ਹ ਵੀ ਫਾਇਰ ਬ੍ਰਿਗੇਡ 'ਚ ਲੱਗਿਆ ਰਿਹਾ, ਵੈਸੇ ਵੀ ਜਿਵੇਂ ਮਿਲ ਜਾਂਦਾ ਬੰਦਾ।
ਹੂੰ
ਬਟ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਹੈ ਬ੍ਰੋਕਰ।
ਹੂੰ
ਇਹਦੇ ਮਿਲਣ ਦੌਰਾਨ ਅਸੀਂ ਇਹਦੀਆਂ ਗੱਲਾਂ ਸੁਣਨੀਆਂ ਤਾਂ ਇਹਨੇ ਕਿਸੇ ਨੂੰ ਕਹਿਣਾ ਉਹ ਮੇਰਾ ਆਈਐਸਓ, ਮੇਰਾ ਆਈਪੀਐਸਓ, ਫਲਾਣਾ ਮੇਰਾ ਲੱਗਿਆ, ਕੰਮ ਦੋ। ਮੈਂ ਕਿਹਾ ਯਾਰ ਇਹ ਕਿਵੇਂ ਦੇ ਕੰਮ ਹੁੰਦੇ ਨੇ ਵੀ ਜਿਹੜਾ ਇਹ ਲੋਕ ਮੰਡੀ ਹੈ ਕੋਈ ਵੀ ਜਿਹਨੂੰ ਮਿਲਣਾ ਮੈਨੂੰ ਕੰਮ ਦੇ, ਮੈਨੂੰ ਕੰਮ ਦੇ।
ਹੂੰ
ਇਹਦਾ ਆਹ ਪੋਜੀਸ਼ਨ ਸੀ ਇਸ ਬੰਦੇ ਦੀ।
ਹੂੰ ਤੁਸੀਂ ਕਿੰਨੀ ਦੇਰ ਤੋਂ ਕ੍ਰਿਸ਼ਾਨੂ ਨੂੰ ਜਾਣਦੇ ਹੋ?
ਮੈਂ ਜਾਣਦਾ ਤਕਰੀਬਨ ਪੰਜ ਛੇ ਮਹੀਨਿਆਂ ਤੋਂ ਜੀ।
ਪੰਜ ਛੇ ਮਹੀਨਿਆਂ ਤੋਂ। ਤੁਹਾਨੂੰ ਕ੍ਰਿਸ਼ਾਨੂ ਨੇ ਕਿਹਾ ਕਿ ਭੁੱਲਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ ਜਾਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਉਹ ਫੋਨ ਕਾਲ ਕਿਵੇਂ ਹੋਈ ਜਦੋਂ ਅੱਠ ਲੱਖ ਦੀ ਡਿਮਾਂਡ ਹੋਈ?
ਲਾਈਕ ਇਦਾਂ ਹੀ ਉਹ ਇਦਾਂ ਹੋਈ ਸੀਗੀ, ਮੈਂ ਕ੍ਰਿਸ਼ਾਨੂ ਨਾਲ ਕਾਰ ਸੀਗਾ ਤੇ ਸੀਬੀਆਈ ਦਾ ਟਰੈਪ ਸੀ ਸਾਰਾ, ਮੇਰੇ ਕੋਲ ਗੈਜਟ ਸੀ ਸਾਰੇ ਜੋ ਸੀਬੀਆਈ ਦੇ, ਮਤਲਬ ਕਿ ਉਹ ਵੈਰੀਫਾਈਡ ਹੁੰਦੇ ਨੇ ਪੂਰੇ, ਮਤਲਬ ਉਹ ਨਹੀਂ ਹਲਕਾ ਕੰਮ ਕੋਈ।
ਹੂੰ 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 ਹੂੰ
ਤੇ ਉਹ ਲੱਗੇ ਹੋਏ ਸੀ, ਫੋਨ ਹੈਂਡ ਫ੍ਰੀ ਸੀਗਾ ਜਿਹਦੇ ਵਿੱਚ ਭੁੱਲਰ ਬੋਲਦਾ, ਇਹ ਉਹਨੂੰ ਕਹਿੰਦਾ ਵੀ ਜੀ ਅਕਾਸ਼ ਬੱਤਾ ਆਉਣ ਵਾਲਾ ਮੇਰੇ ਕੋਲ, ਤੇ ਵੀ ਮੈਨੂੰ ਦੱਸੋ ਕੀ ਕਹਿਣਾ ਹੈ।
ਜੀ। ਹੂੰ ਹੂੰ
ਉਹ ਕਹਿੰਦਾ ਇਹਦੇ ਤੋਂ ਅੱਠ ਲੈਣਾ, ਅੱਠ।
ਹੂੰ
ਕਹਿੰਦਾ ਅੱਛਾ ਜੀ। ਕਹਿੰਦਾ ਜਿੰਨੇ ਜਿੰਨੇ ਦਿੰਦਾ ਲਈ ਚੱਲ, ਇਹਨੂੰ ਕਹਿ ਅੱਠ ਕਰ ਦੇ ਪੂਰਾ।
ਹੂੰ ਹੂੰ
ਇਹ ਐਕੂਰੇਟ ਆਡੀਓ ਹੈ ਜਿਹੜੀ ਐਜ਼ ਅ ਕੋਰਟ ਚ ਜਾਊਗੀ, ਜੋ ਮੈਂ ਸ਼ਬਦ ਬੋਲੇ ਨੇ ਇਹੀ ਬੋਲਿਆ।
ਭੁੱਲਰ ਸਾਹਿਬ।
ਹਾਂ,
ਇਹ ਤ- ਇਹ ਤੁਹਾਡੇ ਸੀਬੀਆਈ ਤੇ ਕਰਸ਼ਾਨੂ ਦੇ ਵਿਚਾਲੇ ਦੀ ਗੱਲ ਹੈ।
ਜੀ ਜਨਾਬ।
ਭੁੱਲਰ ਸਾਹਿਬ ਦੀ ਗ੍ਰਿਫਤਾਰੀ ਕਿੱਥੋਂ ਹੁੰਦੀ ਹੈ ਜੀ?
ਇਹ ਮੈਨੂੰ ਲੱਗਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਸੀਬੀਆਈ ਹੀ ਦੱਸ ਸਕਦੀ ਹੈ ਤੁਹਾਨੂੰ ਵੀ ਕਿਵੇਂ ਹੋਈ, ਕਿਵੇਂ ਨਹੀਂ ਹੋਈ।
ਹੂੰ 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 ਹੂੰ
ਠੀਕ ਹੈ, ਪਰ ਮੈਨੂੰ ਇੰਨਾ ਪਤਾ ਹੈ ਕਿ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹ ਐਫ ਆਈ ਆਰ ਤੋਂ ਬਾਅਦ ਹੋਈ ਹੈ।
ਹੂੰ ਐਫ ਆਈ ਆਰ ਤੋਂ ਬਾਅਦ। ਅੱਛਾ, ਤੁਸੀਂ ਇਹ ਗੱਲ ਪੈਚਅਪ ਕਰਨ ਦੀ ਕੋਸ਼ਿਸ਼ ਕੀਤੀ ਕਿ ਭੁੱਲਰ ਸਾਹਿਬ ਘੱਟ ਕਰ ਲਓ, ਵੱਧ ਕਰ ਲਓ?
ਬਈ ਜੀ ਸੁਣਦੇ ਹੀ ਨਹੀਂ ਕੁਝ, ਗਾਲਾਂ ਕੱਢਦੇ ਨੇ। ਇਹ ਤਾਂ ਉਹ ਕੰਮ ਹੈ, ਮੈਂ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ।
ਹੂੰ
ਬਾਈ ਜੀ ਦੁਨੀਆ 'ਚ ਨਾ ਇਸ ਦੇਖੀਆਂ ਦੇਖੀਆਂ ਪਰਖੀਆਂ ਗੱਲਾਂ, ਤੁਸੀਂ ਕਿਸੇ ਨੂੰ ਕੁਝ ਦਿੰਦੇ ਹੋ, ਕਰਦੇ ਹੋ, ਬੰਦਾ ਤੁਹਾਡਾ ਰਿਗਾਰਡ ਕਰਦਾ ਕਿ ਹਾਂ ਯਾਰ ਇਹ ਬੰਦਾ ਮੇਰੇ ਲਈ ਓਬੀਡੀਐਂਟ ਹੈ, ਇਹ ਮੇਰੇ ਨਾਲ ਆ।
ਹੂੰ ਹੂੰ ਹੂੰ
ਇਹ ਤਾਂ ਕਹਿੰਦਾ ਵੀ ਤੁਸੀਂ ਪੈਸੇ ਵੀ ਦਿਓ ਤੇ ਤੁਹਾਨੂੰ ਗਾਲਾਂ ਵੀ ਕੱਢੂੰਗਾ ਮੈਂ।
ਹੂੰ
ਖਾਣਾ ਵੀ ਤੇ ਘੁਲਣਾ ਵੀ।
ਬਾਈ ਜੀ ਕਿਵੇਂ ਚੱਲੂਗਾ ਇਹ ਸਾਰਾ ਕੁਝ?
ਪਰ ਇੱਕ ਤੁਹਾਡੇ ਪਰਚੇ ਦਾ ਬਹੁਤ ਇਸ਼ੂ ਹੈ, ਪਰਚੇ ਦਾ ਰੌਲਾ ਹੈ ਕਿ ਤੁਹਾਡੇ ਤੇ ਐਫ ਆਈ ਆਰ ਵੀ ਹੈ ਚਾਰ ਸੌ ਵੀਹ, ਉਹ ਕੀ ਸੀਨ ਹੈ ਜੀ?
ਹਾਂਜੀ ਹੈ, ਉਹ ਗਲਤ ਮੁਕੱਦਮਾ ਜੀ। ਪੁਲਿਸ ਨੇ ਮੁਕੱਦਮਾ ਦਿੱਤਾ ਜੀ ਕਿ ਅਕਾਸ਼ ਬੱਤਾ ਇੱਕ ਲੋਹੇ ਦੇ ਭਰੇ ਟਰੱਕ 'ਚ ਦਿੱਲੀ ਤੋਂ ਬੈਠ ਕੇ ਆ ਰਿਹਾ ਸੀ ਤੇ ਅਸੀਂ ਨਾਕਾ ਲਾਇਆ ਹੋਇਆ ਸੀ ਤੇ ਉਸ ਟਾਈਮ ਨਾਕੇ 'ਚ ਦੇਖਿਆ ਜੀ ਅਕਾਸ਼ ਬੱਤੇ ਕੋਲੋਂ ਅੱਸੀ ਹਜ਼ਾਰ ਰੁਪਏ ਉਹਦੀ ਜੇਬ 'ਚੋਂ ਬਰਾਮਦ ਹੋਇਆ।
ਹੂੰ
ਠੀਕ ਹੈ ਜੀ।
ਹੂੰ
ਜਦ ਕਿ ਉਹ ਪਰਚਾ ਕੀ ਸੀ, ਮੈਂ ਘਰ ਬੈਠਾ ਆਈ ਦਿਨ ਸੀ ਦੁਆਲੇ ਦੇ ਵੀ ਐਸਐਚਓ ਸਾਹਿਬ ਨੇ ਮੈਨੂੰ ਸਰਹੰਦ ਬੁਲਾਇਆ, ਬੁਲਾ ਕੇ ਬੁਲਾਇਆ ਫਿਰ ਤੇ ਪਰਚਾ।
ਹੂੰ
ਮੈਂ ਇਹ ਗੱਲ ਕਹਿਣਾ ਵੀ ਉਸ ਪਰਚੇ ਦੀ ਜਾਂਚ ਕਰਾਓ, ਮੈਨੂੰ ਫਾਂਸੀ ਦਿਓ ਜੇ ਮੈਂ ਉਹ 'ਚ ਗਲਤ ਹੋਵਾਂ। ਬਾਈ ਜੀ ਮੈਂ ਉਸ ਪਰਚੇ ਦੇ, ਇਹ ਕਹਿੰਦੇ ਦਿੱਲੀ ਤੋਂ ਆਇਆ, ਮੈਂ ਬਾਈ ਜੀ ਉਹ ਤੋਂ ਸਾਲ ਪਹਿਲਾਂ ਵੀ ਕਦੇ ਦਿੱਲੀ ਨਹੀਂ ਗਿਆ, ਮੈਂ ਕਿਵੇਂ ਆ ਗਿਆ?
ਹੂੰ
ਦੂਜੀ ਗੱਲ, ਇਹ ਕਹਿੰਦੇ ਟਰੱਕ 'ਚ ਬੈਠਾ ਆ ਰਿਹਾ।
ਹੂੰ ਹੂੰ
ਚਲੋ ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਆਦਮੀ ਆ, ਪਰ ਬਾਈ ਜੀ ਮੇਰਾ ਕਿਰਦਾਰ ਟਰੱਕ 'ਚ ਬਹਿਣ ਵਾਲਾ।
ਹੂੰ
ਚਲੋ ਇਹ ਵੀ ਛੱਡੋ।
ਹੂੰ
ਇਹ ਇਹਨਾਂ ਨੇ ਕੀ ਦਿਖਾਇਆ ਵੀ ਟਰੱਕ ਦਿੱਲੀ ਤੋਂ ਗੋਬਿੰਦਗੜ੍ਹ ਜਾ ਰਿਹਾ ਸੀ ਤੇ ਨਾਕਾ ਪਤਾ ਕਿੱਥੇ ਲੱਗਿਆ ਹੋਇਆ ਸੀਗਾ?
ਹੂੰ ਹੂੰ
ਨਾਕਾ ਸੜਕ ਤੋਂ ਉੱਤਰ ਕੇ ਚਾਰ ਕਿਲੋਮੀਟਰ ਅੰਦਰ, ਉੱਥੇ ਤਾਂ ਰਸਤਾ ਹੀ ਨਹੀਂ ਉਹ ਗੋਬਿੰਦਗੜ੍ਹ ਨੂੰ ਜਾਣ ਦਾ ਬਾਈ ਜੀ। ਪਰਚਾ ਵੀ ਜਮਾਂ ਹੀ ਨਲਾਇਕੀ ਨਾਲ ਦਿੱਤਾ।
ਹੂੰ
ਭੁੱਲਰ ਸਾਹਿਬ ਨੇ ਉਹ 'ਚ ਫੈਕਟ ਦੇ ਕੇ ਇਹਨਾਂ ਨੂੰ ਦੱਸਿਆ ਵੀ ਗਲਤ ਹੈ ਸਾਰਾ।
ਅਕਾਸ਼ ਬੱਤਾ ਵੇਖੋ ਮਾੜੀ ਮੋਟੀ ਪਾਰਟੀ ਨਹੀਂ ਜਿਹਨੇ ਹੱਥ ਪਾਇਆ।
ਦੱਸੋ ਜੀ ਮੈਂ ਕੀ ਕਰਾਂ? ਜਿਹੜੇ ਟਰੱਕ ਨੇ ਉਹਨਾਂ ਨੂੰ ਮੈਂ ਨਹੀਂ ਜਾਣਦਾ, ਉਹ ਡਰਾਈਵਰਾਂ ਦਾ ਮੈਂ ਤਾਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਆ, ਮੇਰਾ ਤੇ ਉਹਨਾਂ ਦਾ ਸਾਰੇ ਡਰਾਈਵਰਾਂ ਦਾ ਕਰਾਇਆ ਜਾਵੇ ਵੀ ਅਸੀਂ ਜ਼ਿੰਦਗੀ 'ਚ ਕਦੇ ਇੱਕ ਦੂਜੇ ਨੂੰ ਦੇਖਿਆ ਜਾਂ ਬੁਲਾਇਆ?
ਹੂੰ ਹੂੰ ਹੂੰ
ਜਿਹਦੇ ਨਾਲ ਮੈਂ ਦਿੱਲੀੋਂ ਬਹਿ ਕੇ ਆਉਂਗਾ ਉਹ ਜਾਣਦਾ ਤਾਂ ਹੋਊਗਾ ਮੈਨੂੰ ਬਾਈ ਜੀ, ਮੇਰਾ ਨਾਮ ਵੀ ਪਤਾ ਹੋਊਗਾ।
ਹੂੰ
ਬਸ ਧੱਕਾ।
ਅੱਛਾ, ਜਿਸ ਰਾਤ ਐਫ ਆਈ ਆਰ ਹੋਈ ਹੈ ਭੁੱਲਰ ਸਾਹਿਬ ਦੇ, ਤੁਹਾਡੀ ਤੇ ਭੁੱਲਰ ਸਾਹਿਬ ਦੀ ਆਮਣੇ ਸਾਹਮਣੇ ਗੱਲਬਾਤ ਹੋਈ?
ਬੈਠੇ ਸੀ, ਇਹ ਮੈਨੂੰ ਬਹੁਤ ਕੋੜਾ ਕੋੜਾ ਝਾਕ ਰਹੇ ਸੀ ਪਹਿਲਾਂ ਤਾਂ ਦੋ ਵਜੇ ਤੱਕ।
ਹੂੰ
ਜਦੋਂ ਵੱਜੇ ਪੰਜ ਕੁ, ਭੁੱਲਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਹਾਂ ਹੁਣ ਕੋਈ ਹੱਲ ਨਹੀਂ ਹੋਣਾ।
ਹੂੰ ਹੂੰ
ਫਿਰ ਭੁੱਲਰ ਸਾਹਿਬ 'ਚ ਥੋੜ੍ਹੀ ਜਿਹੀ ਨਰਮਾਈ ਆਈ
ਹੂੰ
ਤੇ ਬਟ ਕੋਈ ਗੱਲ ਨਹੀਂ ਕੀਤੀ ਅਸੀਂ।
ਹੂੰ
ਮੈਂ ਜਿਹੜੀ ਵੀ ਸਟੇਟਮੈਂਟ ਸੀ ਇਹਦੇ ਸਾਹਮਣੇ ਬੈਠ ਕੇ ਠੋਕ ਕੇ ਦਿੱਤੀ।
ਅੱਛਾ, ਤੁਹਾਨੂੰ ਬਿਲਕੁਲ ਸਾਹਮਣੇ ਬਿਠਾ ਕੇ ਤੁਹਾਡੇ?
ਲਾਈਕ ਸਾਹਮਣੇ ਹੀ ਤਰ੍ਹਾਂ ਹੀ ਸੀਗਾ, ਇਹ ਇੱਧਰ ਬੈਠੇ ਸੀ, ਮੈਂ ਇੱਧਰ ਬੈਠਾ ਸੀ, ਮਤਲਬ ਇੱਕ ਦੂਜੇ ਨੂੰ ਦੇਖ ਰਹੇ ਸੀ, ਸਾਰਾ ਕੁਝ ਸੀ ਉੱਥੇ।
ਹੂੰ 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 ਕੋਈ ਤੁਹਾਡੀ ਗੱਲਬਾਤ ਨਹੀਂ ਹੋਈ?
ਬਾਈ ਜੀ ਮੈਂ ਕਰਨੀ ਹੋਣੀ ਸੀ, ਮੈਂ ਅੰਦਰੋਂ ਭਰੇ ਹੀ ਇੰਨਾ ਹੋਇਆ ਸੀ, ਸ਼ਾਇਦ ਮੈਂ ਲੜ ਪੈਂਦਾ ਇਹਦੇ ਨਾਲ ਜੇ ਮੈਂ ਗੱਲ ਕਰਦਾ।
ਹੂੰ
ਐਡੀ ਇੱਥੇ ਤੱਕ ਸਥਿਤੀ ਪਹੁੰਚ ਗਈ।
ਬਿਲਕੁਲ।
ਅੱਛਾ, ਬ- ਜਿਸ ਦਿਨ ਤੁਸੀਂ ਕੰਪਲੇਂਟ ਦੇਣ ਗਏ ਹੋ, ਅਗਰ ਮੈਂ ਥੋੜਾ ਤੁਹਾਡੇ ਫੈਮਿਲੀ ਨਾਲ ਜੁੜਾ ਸਵਾਲ ਪੁੱਛਣਾ ਚਾਹੁੰਦਾ ਹਾਂ।
ਜੀ।
ਘਰੇ ਗੱਲਬਾਤ ਹੋਈ ਮਿਸਿਸ ਨਾਲ, ਮਾਂ-ਬਾਪ ਨਾਲ?
ਬਿਲਕੁਲ ਹੋਈ, ਬਿਲਕੁਲ ਹੋਈ, ਮੇਰੀ ਵਾਈਫ ਨਾਲ ਮੇਰੀ ਗੱਲ ਹੋਈ। ਬਾਈ ਜੀ ਦੇਖੋ, ਗੱਲ ਇਹ ਹੈ ਕਿ ਕੋਈ ਵੀ ਮਤਲਬ ਜਨਾਨੀ ਸਹਿ ਲੂਗੀ ਵੀ ਉਹਦੇ ਬੰਦੇ ਨੂੰ ਕੋਈ ਗਾਲ ਕੱਢੇ? ਕਿ ਮੈਂ ਆਪਣੀ ਜ਼ਿੰਦਗੀ ਦੇਖਣੀ ਹੈ, ਆਪਣਾ ਕੰਮ ਦੇਖਣਾ ਹੈ, ਆਪਣੇ ਬੱਚੇ ਦੇਖਣੇ ਨੇ, ਪਰ ਇੱਕ ਜਨਾਨੀ ਨਹੀਂ ਕਦੇ ਸਹਿੰਦੀ ਵੀ ਉਹਦੇ ਘਰ ਵਾਲੇ ਨੂੰ ਕੋਈ ਗਾਲ ਕੱਢੇ।
ਹੂੰ
ਹਾਂ,
ਜਦੋਂ ਮੈਂ ਦੱਸਿਆ ਨਾ, ਤਾਂ ਸ਼ਾਇਦ ਮੈਂ ਨਾ ਜਾਂਦਾ ਤਾਂ ਉਹ ਚੱਲਦੀ, ਉਹ ਜਾਂਦੀ ਮੇਰੇ ਨਾਲ ਵੀ ਆਪਾਂ ਕਿਉਂ।
ਹੂੰ ਹੂੰ
ਬਾਈ ਜੀ ਮੈਨੂੰ ਹੁਣ ਸਮਝ ਆ ਗਿਆ ਲੋਕ ਇੰਡੀਆ ਛੱਡ ਕੇ ਕੈਨੇਡਾ ਕਿਉਂ ਜਾਂਦੇ ਨੇ।
ਇੰਨਾ ਵਜ੍ਹਾ ਤੋਂ ਜਾਂਦੇ।
ਅੱਜ ਜਦੋਂ ਕੇਸ ਹੋਇਆ ਨਾ, ਮੈਨੂੰ ਉਹ ਤੋਂ ਪਤਾ ਲੱਗਿਆ ਲੋਕ ਇੰਡੀਆ ਨੂੰ ਕਿਉਂ, ਪੰਜਾਬ ਨੂੰ ਕਿਉਂ ਛੱਡੀ ਜਾਂਦੇ ਨੇ।
ਇਹ ਇਹਨਾਂ ਇਹਨਾਂ ਵਰਗੇ ਕਰਪਟ ਅਫਸਰਾਂ ਦੀ ਵਜ੍ਹਾ।
ਤੁਹਾਨੂੰ ਡਰ ਨਹੀਂ ਲੱਗਿਆ?
ਬਾਈ ਜੀ ਰੋਜ਼ ਡਰਨ ਨਾਲੋਂ ਤਾਂ ਠੀਕ ਸੀ ਡਰ।
ਹਾਂ,
ਉਹ ਵੀ ਤਾਂ ਰੋਜ਼ ਇੱਕ ਡਰੇ ਸੀ, ਜੇ ਇਹਨੂੰ ਪੈਸੇ ਨਾ ਦਿੱਤੇ ਕੀ ਕਰ ਦੂ ਪਤਾ ਨਹੀਂ।
ਹੂੰ
ਅੱਜ ਉਹ ਨਿਬੜ ਤਾਂ ਗਿਆ ਨਾ ਮੈਟਰ। ਮੇਰੇ ਨਾਲ ਨਾਲ ਪਤਾ ਨਹੀਂ ਕਿੰਨਿਆਂ ਦਾ ਫਾਇਦਾ ਹੋ ਗਿਆ, ਕਿੰਨਿਆਂ ਨੂੰ ਹੋਰ ਤੰਗ ਕਰਦਾ ਸੀ।
ਨਾਲੇ ਕਹਿੰਦੇ ਰੋਜ਼ਾਨਾ ਦੇ ਰੋਣ ਰੋਣ ਨਾਲੋਂ ਇੱਕ ਦਫਾ ਰੋ ਲੋ ਚੰਗਾ ਹੈ।
ਬੜੇ ਲੋਕਾਂ ਦੇ ਫੋਨ ਆਏ, ਬੜਾ ਕੁਛ ਹੈ।
ਉਸ ਸੀਬੀਆਈ ਆਫਿਸ ਜਾਣ ਤੋਂ ਪਹਿਲਾਂ ਉਹ ਪੂਰੀ ਰਾਤ ਸੁੱਤੇ ਕਿ ਨਹੀਂ?
ਬੀਜੀ ਦੋ ਰਾਤਾਂ ਨਹੀਂ ਸੁੱਤਾ, ਇੱਕ ਰਾਤ ਨਹੀਂ, ਪੂਰੀ ਰਾਤ। ਮਤਲਬ ਮਨ 'ਚ ਇਹੀ ਗੱਲ ਸੀ ਵੀ ਪ੍ਰਮਾਤਮਾ ਦੇ ਤੇਰੇ ਭਾਣੇ 'ਚ ਰਹਿਣਾ, ਸਾਰਾ ਕੁਝ ਠੀਕ, ਪਰ ਇੱਕ ਬੰਦਾ ਸਾਨੂੰ ਗਾਲਾਂ ਕੱਢੀ ਜਾ ਰਿਹਾ ਯਾਰ, ਅਸੀਂ ਉਹਨੂੰ ਕੁਝ ਕਿਹਾ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਯਾਰ ਉਹਦੇ ਨਾਲ, ਕੋਈ ਉਹਦਾ ਮਾੜਾ ਨਹੀਂ ਸੀ ਕੀਤਾ।
ਹੂੰ ਹੂੰ ਹੂੰ
ਫੇਰ ਬੇਬਾਕ ਗੱਲਾਂ ਕਿ ਭੈਣ ਚੋਦ ਤੂੰ ਇਹ ਕਰ ਦੂੰ ਵੀ, ਛੱਡੋ ਯਾਰ, ਬਹੁਤ ਗੰਦੀਆਂ ਗਾਲਾਂ ਸੀ।
ਬਹੁਤ ਗੰਦੀ ਗੱਲ। ਜਦੋਂ ਕੰਪਲੇਂਟ ਦਿੱਤੀ, ਸੀਬੀਆਈ ਨੇ ਪੂਰੇ ਫੈਕਟਸ ਵੈਰੀਫਾਈ ਕਰੇ ਤੁਹਾਡੇ?
ਬਾਈ ਜੀ ਮੈਂ ਫੇਰ ਦੱਸਣ ਲੱਗਿਆ ਤੁਹਾਨੂੰ, ਸੀਬੀਆਈ ਦੇ ਵਿੱਚ ਕੰਪਲੇਂਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਤੁਸੀਂ ਲਿਖਤਾ ਤੇ ਸੀਬੀਆਈ ਨੇ ਕਰਤਾ,
ਹੂੰ ਹੂੰ
ਨਹੀਂ ਨਹੀਂ, ਆਪਣੀ ਪਹਿਲੇ ਸਾਰੀ ਜਿਹੜੀ ਜਾਂਚ ਕਰਦੇ ਨੇ।
ਐਵੇਂ ਨਹੀਂ ਹੁੰਦਾ। ਫਿਰ ਤਾਂ ਪਤਾ ਹੀ ਨਹੀਂ ਕਿ ਸੀਬੀਆਈ ਨੂੰ ਜਣਾ ਖਾਣਾ। ਸੀਬੀਆਈ ਹਮੇਸ਼ਾ ਪ੍ਰੋਪਰ ਜਾਂਚ ਕਰਦੀ ਹੈ, ਵੈਰੀਫਿਕੇਸ਼ਨਸ ਕਰਦੀ ਹੈ, ਸਾਰਾ ਕੁਝ ਕਰਦੀ ਹੈ, ਹਰ ਚੀਜ਼ ਨੂੰ ਪ੍ਰੋਪਰ ਆਪਣੇ ਢੰਗਾਂ ਨਾਲ ਡੀਲ ਕਰਦੀ ਹੈ। ਉਹ ਤੋਂ ਬਾਅਦ ਤੁਹਾਡੀ ਕਾਰਵਾਈ ਸਟਾਰਟ ਹੁੰਦੀ ਹੈ।
ਹੂੰ
ਇਹ ਨਹੀਂ ਕਿ ਉਦੋਂ ਵੀ ਤੁਹਾਨੂੰ ਕਹਿਤਾ ਵੀ ਦੇਤਾ ਪਰਚਾ, ਨਹੀਂ, ਸੀਬੀਆਈ ਪਹਿਲਾਂ ਆਪਣੇ ਤੱਥ ਪੂਰੇ ਕਰਦੀ ਹੈ।
ਹੂੰ ਤੁਸੀਂ ਵਿਜੀਲੈਂਸ ਕੋਲ ਕਿਉਂ ਨਹੀਂ ਗਏ, ਸਿੱਧਾ ਹੀ ਸੀਬੀਆਈ ਕੋਲ?
ਤੁਹਾਡੇ ਜਿੰਨਾ ਵੀ ਮੀਡੀਆ ਦੇ ਵਿੱਚ ਤੁੰਨਾ ਤੁਹਾਨੂੰ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਦੱਸੋ ਮੈਨੂੰ ਕੋਈ ਕਦੇ ਆਈਪੀਐਸ ਪੜਿਆ ਹੋਵੇ ਕਿਸੇ ਨੇ?
ਹਾਂ,
ਦੱਸੋ ਬਾਈ ਜੀ, ਹੋਇਆ ਕਦੇ?
ਹੂੰ ਨਹੀਂ, ਫੜਦੇ ਤਾਂ ਹੈਗੇ ਆ।
ਦੱਸੋ ਦੱਸੋ।
ਬਹੁਤ ਵੀ ਪ- ਮਤਲਬ ਵਿਜੀਲੈਂਸ ਨੇ ਫੜਿਆ ਹੋਵੇ ਸਰਵਿੰਗ ਆਈਪੀਐਸ?
ਹਾਂ ਇੱਕ, ਹਾਂਜੀ
ਨਹੀਂ, ਦੇਖੋ ਆਪਣੇ ਦੇਖੋ ਪ੍ਰੋ ਪ੍ਰੋ ਜੇਕਰ ਤੁਸੀਂ ਦੇਖਿਓ ਪ੍ਰੋਟੋਕੋਲ ਤਾਂ ਹੀ ਹੈ ਨਾ।
ਭਾਜੀ, ਰੀਜ਼ਨ ਇਹ ਹੋਣਾ ਸੀ ਕਿਉਂਕਿ ਜੇ ਸਟੇਟ ਦੇ ਵਿੱਚ ਪਾਉਂਦੇ ਤਾਂ ਉਹਦੀ ਪਰਮਿਸ਼ਨ ਸੀਐਮ ਤੋਂ ਲੈਣੀਆਂ ਪੈਂਦੀਆਂ ਨੇ।
ਹੂੰ ਹੂੰ
ਇੰਨੇ 'ਚ ਤਾਂ ਸਾਰਾ ਕੁਝ ਵਾਇਰਲ ਹੋ ਜਾਣਾ ਸੀ ਬਾਈ ਜੀ, ਇੰਨੇ ਤਾਂ ਮੇਰੇ ਤੇ ਕੁਝ ਨਾ ਕੁਝ ਹੋ ਜਾਂਦਾ।
ਬਿਲਕੁਲ।
ਹੂੰ
ਇਹ ਬਹੁਤ ਵੱਡਾ ਪ੍ਰੋਸੈਸ ਹੁੰਦਾ ਭਾਜੀ।
ਪਰ ਤੁਸੀਂ ਇੰਨੀ ਚੀਜ਼ਾਂ ਨੂੰ ਸੀਕ੍ਰੇਟ ਕਿਵੇਂ ਰੱਖਿਆ?
ਭਾਈ ਜੀ ਇਹ ਤਾਂ ਫਿਰ ਮਨ 'ਚ ਰੱਖਣੀਆਂ ਹੀ ਪੈਣੀਆਂ ਸੀਗੀਆਂ, ਨਹੀਂ ਫਿਰ ਮੈਂ ਮਰਦਾ ਜੇ ਨਾ ਰੱਖਦਾ, ਹੋਰ ਕੀ ਗੱਲ ਸੀ ਮੇਰੇ ਕੋਲ।
ਇੱਕ ਜਿਹੜਾ ਜਦੋਂ ਟਰੈਪ ਲੱਗਿਆ ਹੈ, ਪੂਰਾ ਪ੍ਰੋਸੀਜਰ ਕਿੰਨੇ ਦਿਨ ਦਾ ਸੀਗਾ? ਤੁਸੀਂ ਗਿਆਰਾਂ ਅਕਤੂਬਰ ਨੂੰ ਕੰਪਲੇਂਟ ਦਿੱਤੀ,
ਬਸ ਦੇਖ ਲਓ, ਗਿਆਰਾਂ ਤੋਂ ਲੈ ਕੇ ਇੰਨੇ ਦਿਨ ਦਾ ਹੀ ਸੀਗਾ।
ਇੰਨੇ ਦਿਨ ਚ ਹੋ ਗਿਆ।
ਹੋਰ
ਅੱਛਾ, ਇੱਕ ਹੋਰ ਚੀਜ਼ ਹੈ, ਐਡੇ ਵੱਡੇ ਅਫਸਰਾਂ ਦੇ ਕਹਿੰਦੇ ਕੇਸ ਅਗਰ ਇਹਨਾਂ ਦਾ ਰੇਸ਼ੋ ਪਰਚੇ ਕਹਿੰਦੇ ਕੰਪਰੋਮਾਈਜ਼ ਹੋ ਜਾਂਦੇ ਆ, ਅਕਾਸ਼ ਬੱਤਾ ਕੰਪਰੋਮਾਈਜ਼ ਕਰ ਸਕਦੇ ਆ?
ਗਿਆਰਾਂ ਤੇ ਬਾਈ
ਮੈਂ ਹਰ ਮੀਡੀਆ ਦੇ ਵਿੱਚ ਇੱਕੇ ਗੱਲ ਕਹਿੰਦਾ,
ਹੂੰ
ਸੁੱਕੀ ਚੁਗਾਠ ਤੇ ਬੈਠਾ,
ਹੂੰ
ਮੇਰੇ ਤੇ ਮੇਰੇ ਟੱਬਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ 'ਚ ਘੁਮਾ ਦਿਓ ਜੇ ਅਸੀਂ ਰਾਜੀਨਾਮਾ ਕਰਕੇ। ਮੈਂ ਏਡੀ ਵੱਡੀ ਗੱਲ ਬੋਲਣ ਲੱਗਿਆ, ਹੁਣ ਰਾਜੀਨਾਮਾ ਨਹੀਂ ਹੋਊਗਾ
ਬੜੀ ਵੱਡੀ ਸਟੇਟਮੈਂਟ ਹੈ।
ਰਾਜੀਨਾਮਾ ਵਾਲੇ ਵੜ ਕੇ ਪਾੜਤੇ ਜੀ।
ਬਾਈ ਜੀ। ਜਦੋਂ ਇਹ ਕੀਤਾ ਤਾਂ ਪਾੜ ਕੇ ਹੀ ਕੀਤਾ ਸਾਰਾ ਕੁਝ।
ਹੂੰ
ਇਹਦੇ ਨਾਲ ਰਾਜੀਨਾਮਾ ਬਾਈ ਜੀ ਹੁਣ ਸੁਣ ਲਓ, ਮੇਰੇ ਇਕੱਲੇ ਨਾ ਹੁੰਦੀ ਨਾ ਮੈਂ ਸੋਚ ਜਾਂਦਾ।
ਹੂੰ ਹੂੰ ਹੂੰ
ਬਾਈ ਜੀ ਮੈਂ ਆਪਣਾ ਆਫ the record ਕਹਿੰਦਾ ਤੁਹਾਨੂੰ, ਮੈਂ ਮੋਬਾਈਲ 'ਚ ਤੁਹਾਨੂੰ ਲੋਕਾਂ ਦੇ ਉਹ ਮੈਸੇਜ ਪੜ੍ਹਾ ਨਹੀਂ ਸਕਦਾ। ਮੈਂ ਕਹਿੰਦਾ ਪ੍ਰਮਾਤਮਾ ਮੈਨੂੰ ਇੰਨੀਆਂ ਦੁਆਵਾਂ ਮਿਲਣੀਆਂ ਨੇ ਨਾ ਬਾਈ ਜੀ, ਕਿੰਨੀਆਂ ਮਾਵਾਂ ਦੇ, ਭੈਣਾਂ ਦੇ ਮੈਸੇਜਸ ਜਿਨ੍ਹਾਂ ਨਾਲ ਸਰੀਰਕ ਸ਼ੋਸ਼ਣ ਜਾਂ ਜਿਨ੍ਹਾਂ ਦੇ ਮੁੰਡਿਆਂ ਦੇ ਝੂਠੇ ਪਰਚੇ, ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹੂੰ ਹੂੰ
ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਲੋਕ ਇੰਨੇ ਪਰੇਸ਼ਾਨ ਨੇ ਜਿਹੜੇ ਇੰਡੀਆ ਦੀ ਵਜ੍ਹਾ ਨਾਲ ਨਹੀਂ ਆਉਂਦੇ।
ਹੂੰ
ਹਾਂ
ਤੁਸੀਂ ਇਹ ਦੇਖੋ ਕਿੰਨੀ ਦੁਨੀਆ ਪਰੇਸ਼ਾਨ ਹੈ ਬਾਈ ਜੀ। ਮੈਂ ਹੁਣ ਕਹਿ ਨਹੀਂ ਸਕਦਾ, ਲੋਕ ਨਾ ਉਹ ਮੈਸੇਜ ਭੇਜ ਰਹੇ ਨੇ ਮੈਨੂੰ ਜਿਹੜੇ ਆਪਾਂ ਕੈਮਰੇ ਦੇ ਸਾਹਮਣੇ ਕਹਿ ਨਹੀਂ ਸਕਦੇ।
ਹੂੰ ਅੱਛਾ, ਤੁਸੀਂ ਤਾਂ ਆਪਣੇ ਅੱਠ ਲੱਖ ਵਾਲੀ ਕੰਪਲੇਂਟ ਦੇਤੀ, ਪਰ ਅੰਦਰੋਂ ਤਾਂ ਸਾਢੇ ਸੱਤ ਕਰੋੜ ਮਿਲੇ।
ਦੇਖੋ ਫਿਰ ਹੁਣ ਮੈਂ ਤੁਹਾਨੂੰ ਦੱਸਦਾ,
ਉਹ ਵੀ ਆਵਾਮ ਦਾ ਹੀ ਹੈ।
ਹੂੰ
ਮਤਲਬ ਇਹਨਾਂ ਦਾ ਕਹਿਣਾ ਭੁੱਲਰ ਫਸਾਤਾ, ਫਸਾਣਾ ਤਾਂ ਉਹਨੂੰ ਕਹਿੰਦੇ ਨੇ ਬਾਈ ਜੀ ਵੀ ਸਾਢੇ ਸੱਤ ਕਰੋੜ ਵੀ ਆਕਾਸ਼ ਬੱਤੇ ਨੇ ਦਿਖਾਤਾ ਜਾ ਕੇ, ਛੱਬੀ ਘੜੀਆਂ ਵੀ ਮੇਰੀਆਂ ਨੇ, ਪੰਜਾਹ ਬੇਨਾਮੀ ਪ੍ਰਾਪਰਟੀਆਂ ਵੀ ਮੇਰੀਆਂ ਨੇ, ਉਹ ਤਿੰਨ ਸੌ ਕਿੱਲਾ ਵੀ ਮੇਰਾ।
ਹੂੰ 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 ਹੂੰ
ਚਲੋ ਵੀਰੇ ਮੇਰਾ ਮੋੜੋ ਸਾਰਾ ਕੁਝ, ਮੈਂ ਫਸਾਇਆ ਸਾਰਾ ਕੁਝ ਮੇਰਾ, ਮੇਰੇ ਕੋਲ ਲਿਆਓ, ਮੇਰੇ ਤੋਂ ਗਲਤੀ ਹੋ ਗਈ, ਲਿਆਓ ਵਾਪਸ ਸਾਰਾ ਕੁਝ ਦੇ ਦਿਓ ਮੈਨੂੰ।
ਹੂੰ ਹੂੰ ਵੀ ਸਾਢੇ ਸੱਤ ਕਰੋੜ। ਹਾਂ ਹੂੰ ਹੂੰ ਹੂੰ
ਇਹੀ ਹੋਊਗਾ ਫਿਰ, ਫਸਾਉਣਾ ਤਾਂ ਇਹਨੂੰ ਕਹਿੰਦੇ ਨੇ। ਤੁਹਾਨੂੰ ਮੈਂ ਫਸਾਣਾ, ਠੀਕ ਹੈ, ਤੁਹਾਡੇ ਕੋਲ ਮੈਂ ਕੋਈ ਚੀਜ਼ ਰੱਖਦਾ, ਨਸ਼ੀਲੀ ਰੱਖਦਾ, ਪੈਸਾ ਰੱਖਦਾ, ਤੁਸੀਂ ਫਸ ਜਾਓ, ਚੀਜ਼ ਤਾਂ ਮੇਰੀ ਹੈ
ਹੂੰ ਹੂੰ
ਬਾਈ ਜੀ। ਮੈਂ ਕਿੱਡਾ ਅਮੀਰ ਆਦਮੀ ਹੋਊਂਗਾ, ਸਾਢੇ ਕੁ ਸੱਤ ਕਰੋੜ ਵੀ ਮੈਂ ਰਖਾਤਾ ਹਨਾ, ਦੇਖੋ ਤਾਂ ਸਹੀ ਮੇਰੇ ਕੋਲ ਕਿੰਨਾ ਕੁਝ ਹੋਣਾ ਚਾਹੀਦਾ ਇਸ ਹਿਸਾਬ ਨਾਲ
ਹੂੰ
ਹਾਂ, ਸਹੀ ਗੱਲ ਹੈ।
ਵੀ ਜਿੰਨਾ ਕੁਝ ਇਹਦੇ ਕੋਲੋਂ ਮਿਲਿਆ ਜੇ ਉਹ ਮੈਂ ਉੱਥੇ ਰੱਖਣ ਯੋਗ ਆ ਤਾਂ ਤਕਰੀਬਨ ਉਹਦੇ ਨਾਲੋਂ ਵੀਹ ਕੁ ਗੁਣਾ ਤਾਂ ਹੋਊਗਾ ਹੀ ਮੇਰੇ ਕੋਲ, ਤਾਂ ਹੀ ਇੰਨਾ ਕੁ ਰੱਖਦੇ ਆ।
ਹੂੰ ਬੱਤਾ ਸਾਹਿਬ, ਇੱਕ ਪਰਸੈਪਸ਼ਨ ਹੋਰ ਵੀ ਚੱਲਦੀ ਹੈ, ਕਹਿੰਦੇ ਇੱਕ ਕਾਮਨ ਮੈਨ, ਇੱਕ ਆਮ ਆਦਮੀ ਜਾ ਕੇ ਕੰਪਲੇਂਟ ਦਿੰਦਾ, ਸੀਬੀਆਈ ਐਕਸ਼ਨ ਲੈ ਲੈਂਦੀ ਹੈ, DIG ਨੂੰ ਫੜ ਲੈਂਦੀ ਹੈ। ਮੈਂ ਸਿੱਧਾ ਜਿਹਾ ਕਹਾਂ, ਪੋਲੀਟੀਕਲ ਕਨੈਕਸ਼ਨ ਤਾਂ ਨਹੀਂ ਹੈਗਾ ਕੋਈ ਵੀ ਫੋਨ ਆਇਆ ਤਾਂ ਕਾਰਵਾਈ ਹੋਗੀ?
ਸੱਚੀ ਗੱਲ ਇਹ ਹੈ ਕਿ ਮੈਂ ਖੁਦ ਸ਼ੌਕਡ ਹਾਂ,
ਹੂੰ ਹੂੰ
ਮੈਨੂੰ ਪੂਰੀ ਪੰਜਾਬ, ਹਿੰਦੁਸਤਾਨ ਜਾਂ ਫੋਰਨ ਚੋਂ ਲੋਕ ਐਪਰੀਸ਼ੀਏਟ ਕਰ ਰਹੇ ਨੇ, ਠੀਕ ਹੈ।
ਹੂੰ
ਬਾਕੀ ਮੈਨੂੰ ਕਿਸੇ ਵੀ, ਮੈਂ ਇਹ ਸੋਚਦਾ ਕਿ ਓਪੋਜੀਸ਼ਨ ਕਿਉਂ ਚੁੱਪ ਬੈਠੀ ਹੈ। ਓਪੋਜੀਸ਼ਨ ਤਾਂ ਪੰਜ ਸੌ ਰੁਪਏ ਪਿੱਛੇ ਪ੍ਰਤਾਪ ਬਾਜਵਾ ਜੀ ਗਾਹ ਪਾਉਣ ਲੱਗ ਜਾਂਦੇ ਨੇ ਉੱਥੇ।
ਹੂੰ ਹੂੰ ਹੂੰ
ਪ੍ਰਤਾਪ ਬਾਜਵਾ ਜੀ ਮੈਂ ਕਿੰਨੀ ਵਾਰ ਦੇਖਿਆ ਰੌਲਾ ਪੰਜ ਬਹੁਤ ਫੇਮਸ ਨੇ ਉਹ, ਵੀ ਉੱਥੇ ਪੰਜ ਸੌ ਦਾ ਹਜ਼ਾਰ ਦਾ ਰੌਲਾ ਹੋਵੇ ਗਾਹ ਪਾ ਦਿੰਦੇ ਨੇ ਜੀ, ਐ ਹੋ ਗਿਆ ਵਾਹ ਹੋ ਗਿਆ।
ਹੂੰ
ਇੱਥੇ ਚੁੱਪ ਨੇ, ਕੱਲਾ ਸੁਖਪਾਲ ਖਹਿਰਾ ਜੀ ਬੋਲੇ ਨੇ ਜੀ, ਹੋਰ ਕੋਈ ਬੋਲੇ?
ਹੂੰ ਹੂੰ ਹੂੰ।
ਸੁਖਪਾਲ ਖਹਿਰਾ ਜੀ ਬੋਲੇ ਨੇ, ਹੋਰ ਕੋਈ ਨਹੀਂ ਬੋਲਿਆ।
ਹੂੰ। ਤੁਸੀਂ ਬਾਜਵਾ ਸਾਹਿਬ ਤੋਂ ਨਾਰਾਜ਼ ਹੋ?
ਨਾਰਾਜ਼ ਨਹੀਂ ਗਾ ਭਾਜੀ, ਵੀ ਹੈ ਕਿੱਥੇ ਨੇ,
ਹੂੰ। ਹਾਂ, ਨੇਤਾ ਵਿਰੋਧੀ ਧਿਰ ਨੇ।
ਕਿੱਥੇ ਨੇ ਉਹ? ਲੋਕਾਂ ਦੀਆਂ ਗੱਲਾਂ ਬਸ ਉਹੀ ਗੱਲਾਂ ਨੇ ਵੀ ਜਿੱਦਣ ਉਹਨਾਂ ਦੀ ਪਾਰਟੀ ਤੇ ਕੋਈ ਗੱਲ ਉਦੋਂ ਬੋਲਣਾ, ਪੰਜਾਬ ਲਈ ਨਹੀਂ ਬੋਲਣਾ।
ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ।
ਬਿਲਕੁਲ ਪੁੱਛੋ ਜੀ।
ਵੀ ਪੋਲੀਟੀਕਲ ਕਨੈਕਸ਼ਨ ਤਾਂ ਅਕਾਸ਼ ਬੱਤਾ ਦਾ ਕੋਈ ਨਹੀਂ?
ਬਿਲ ਨਹੀਂ ਹੈਗਾ ਜੀ, ਬਿਲਕੁਲ ਵੀ ਨਹੀਂ ਹੈਗਾ।
ਹੂੰ।
ਪੋਲੀਟੀਕਲ ਕਨੈਕਸ਼ਨ ਹੁੰਦਾ, ਇਹ ਪੈਸੇ ਮੰਗ ਜਾਂਦਾ ਮੇਰੇ ਤੋਂ,
ਹੂੰ।
ਇਹ ਪੈਸੇ ਲੈ ਜਾਂਦਾ ਮੇਰੇ ਤੋਂ, ਇਹ ਮੈਨੂੰ ਧਮਕੀ, ਮੈਨੂੰ ਗਾਲ ਕੱਢ ਦਿੰਦਾ ਜੇ ਮੇਰਾ ਪੋਲੀਟੀਕਲ ਕਨੈਕਸ਼ਨ ਹੁੰਦਾ।
ਹਾਂ, ਸਭ ਤੋਂ ਵੱਡੀ ਗੱਲ ਹੈ।
ਹੂੰ।
ਕੁਛ ਨਹੀਂ ਹੈਗਾ ਬਾਈ ਜੀ ਇਹ ਜਿਹਾ। ਪਰ ਮੈਂ ਵਿਰੋਧੀ ਧਿਰ ਤੋਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ?
ਤੁਹਾਡੇ ਅੱਖਾਂ 'ਚ ਪਾਣੀ ਆ ਗਿਆ, ਮੈਂ ਦੇਖਿਆ ਦੋ ਵਾਰ।
ਬਾਈ ਜੀ? ਹੋ ਜਾਂਦਾ, ਪਤਾ ਗੱਲ ਕੀ ਹੈ ਵੀ ਠੀਕ ਹੈ ਚੱਲ ਰਿਹਾ ਸਾਰਾ ਕੁਝ, ਮੈਂ ਕਿਹੜੇ ਸਮੇਂ ਚੋਂ ਨਿਕਲ ਰਿਹਾ ਇਸ ਟਾਈਮ ਮੈਨੂੰ ਇਹ ਪਤਾ। ਬਾਈ ਜੀ ਮੇਰੇ ਘਰ ਦੇ ਜੇ ਰਾਤ ਨੂੰ ਬੱਟਾ ਵੀ ਵੱਜਦਾ ਨਾ,
ਹੂੰ, ਜਿੰਦੇ ਤੇ ਬੀਤਤੀ ਉਹੀ ਜਾਣਦਾ।
ਹੂੰ।
ਸਾਰਾ ਟੱਬਰ ਸਹਿਮ ਕੇ ਦੇਖਦੇ ਹਾਂ ਅਸੀਂ ਕੀ ਹੋ ਗਿਆ ਕੀ ਹੋ ਗਿਆ। ਗਲੀ ਚੋਂ ਕੋਈ ਦੋ ਵਾਰ ਨਿਕਲ ਜਾਂਦਾ ਨਾ, ਜਾ ਕੇ ਦੇਖ ਕੇ ਆਈਦਾ ਵੀ ਦੁਬਾਰਾ ਤਾਂ ਨਹੀਂ ਆ ਗਿਆ।
ਹੂੰ।
ਦੁਬਾਰਾ ਤਾਂ ਨਹੀਂ ਆਇਆ।
ਹਾਏ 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 ਯਾਰ, ਬੰਦਾ ਕੈਸੇ ਦੁੱਖ ਤਕਲੀਫ ਦੇ ਵਿੱਚ ਹੈ ਇਸ ਟਾਈਮ।
ਅੱਛਾ, ਦੇਖ ਲਓ ਕਿ ਨਹੀਂ, ਇਟਸ ਮੀਨ ਹੈ ਕਿ ਇਹਨੂੰ ਕਿੰਨਾ ਕੁ ਥ੍ਰੈਟ ਕੀਤਾ ਹੋਣਾ ਹੈ, ਇਹਨੂੰ ਕਿੰਨਾ ਕੁ ਤੰਗ ਕੀਤਾ ਹੋਣਾ ਕਿ ਜਿਹੜਾ ਇੱਕ ਆਮ ਬੰਦੇ ਨੇ ਐਡਾ ਵੱਡਾ ਕਦਮ ਚੱਕਿਆ, ਠੀਕ ਹੈ, ਕਿ ਇੱਕ DIG DIG ਦੇ ਨਾਲ ਉਹਨੇ ਪੰਗਾ ਲੈ ਲਿਆ ਸਿੱਧਾ।
ਓਏ ਹੋਏ ਹੋਏ। ਹੂੰ
ਪੰਗਾ ਲੈਣ ਵਾਲੇ ਸੱਪ ਆਪਣਾ ਕਹਿ
ਉਹਨੇ ਕੀ ਕਿਹਾ ਕਿ ਮੈਂ ਦੋ ਰਾਤਾਂ ਸੁੱਤਾ ਨਹੀਂ ਸਿਰਫ ਇਸ ਸੋਚ ਦੇ ਵਿੱਚ।
ਕਹਿੰਦੇ ਨੇ ਪਾਣੀ ਪਾਣੀ ਦੇ ਵਿੱਚ ਰਹਿ ਕੇ ਕਹਿੰਦੇ ਮਗਰਮੱਛ ਨਾਲ ਵੈਰ ਨਹੀਂ ਲਈਦਾ, ਪਰ ਠੀਕ ਹੈ ਜੀ, ਆਕਾਸ਼ ਭੱਤਾ ਨੇ ਸਮਝ ਲਓ ਪਾਣੀ ਦੇ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ ਲਿਆ। DIG ਕੋਈ ਛੋਟੀ ਮੋਟੀ ਨਹੀਂ, ਬੜੀ ਵੱਡੀ ਬਲਾ ਦਾ ਨਾਮ ਹੈ, ਠੀਕ ਹੈ।
ਬਲਾ ਦਾ ਨਾਮ ਹੈ, ਬਿਲਕੁਲ।
ਔਰ ਉਹਨੇ ਉਹ ਵੇਖੋ, ਅੱਛਾ, ਉਹਨਾਂ ਨੇ ਜਿੰਨੇ ਵੀ ਕੰਮ, ਜਿੰਨਾ ਵੀ ਇਹਦੇ ਖਿਲਾਫ ਪ੍ਰੋਪਗੈਂਡਾ ਸਾਰਾ ਕੁਝ ਆਪਣੇ ਪ੍ਰੂਫ ਵਗੈਰਾ ਜੋ।
ਉਹ ਸੀਬੀਆਈ ਨੇ ਇਹਨੂੰ ਕੰਟਰੋਲ ਕਰਕੇ ਦਿੱਤਾ,
ਅੱਛਾ, ਵਿੱਚ ਇਹਨਾਂ ਨੇ ਗੱਲ ਕੀਤੀ ਸੀ ਕਰਸ਼ਾਨੂ ਦੀ, ਠੀਕ ਹੈ ਜੀ। ਕਰਸ਼ਾਨੂ ਦੀ ਮੈਂ ਨਾ ਇੱਕ ਦੋ ਵੀਡੀਓ ਦੇ ਵਿੱਚ ਵੇਖਿਆ ਕਿ ਉਹਨਾਂ ਨੇ ਕਰਸ਼ਾਨੂ ਦਾ ਜਿਹੜਾ ਲਿੰਕ ਸੀ ਨਾ, ਉਹ ਨਵਜੋਤ ਸਿੰਘ ਸਿੱਧੂ ਦੇ ਨਾਲ ਵੀ ਆਪਣਾ ਜ਼ਾਹਰ ਕੀਤਾ। ਉਹਨੇ ਕਿਹਾ ਨਵਜੋਤ ਸਿੰਘ ਸਿੱਧੂ ਦਾ ਇਹ ਪੀਏ ਵੀ ਹੈ ਸ਼ਾਇਦ ਇਹ ਕਰਸ਼ਾਨੂ। ਇੱਕ ਕਰਸ਼ਾਨੂ ਬੇਸਿਕਲੀ ਇੱਕ ਟਾਊਟ ਹੈ, ਇਹ ਟਾਊਟ ਇਹ ਵੀ ਨਹੀਂ,
ਸ਼ਾਨੂ ਇਹਦੇ ਕੋਲੋਂ ਪੈਸੇ ਲੈਣ ਗਿਆ ਸੀ ਨਾ, ਉਹ ਗੱਡੀ ਦੇ ਵਿੱਚ ਬਹਿ ਕੇ ਇਹਦੇ ਨਾਲ ਗੱਲ ਕਰ ਰਿਹਾ ਸੀ
ਬੇਸਿਕ
ਉਹੀ ਸਾਰੇ ਕੰਮ।
DIG.
ਕਰਸ਼ਾਨੂ ਕੌਣ ਹੈ?
ਹਾਂ,
ਕਰਸ਼ਾਨੂ ਟਾਊਟ ਹੈ, ਦੱਲਾ, ਜਿਹਨੂੰ ਦੱਲਾ ਭੜਵਾ ਕਹਿੰਦੇ ਆ, ਜਿਹੜਾ ਦੱਲੇਗਿਰੀ ਕਰਦਾ ਹੈ, ਜਿਹੜਾ ਕਹਿੰਦਾ ਜੀ ਦਿਓ ਪੈਸੇ ਮੈਂ ਤੁਹਾਡਾ ਕੰਮ ਕਰਵਾ ਦਿੰਦਾ ਵਾਂ, ਠੀਕ ਹੈ, ਦਿਓ ਪੈਸੇ ਜੀ ਮੇਰੀ ਫਲਾਣੇ ਅਫਸਰ ਨਾਲ ਚੱਲ ਰਿਹਾ।
ਦਲਾਲ ਪੁਣਾ ਕਰਦਾ। ਹੂੰ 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 ਇੱਕੀ ਲੱਖ ਉਹਦੇ ਕੋਲ ਵੀ ਨਿਕਲਿਆ ਸੀ।
ਉਹ ਕੀ ਕਹਿੰਦਾ, ਉਹ ਕਹਿੰਦਾ ਹੈ ਕਿ ਮੈਂ ਜਿਹੜਾ ਵਾਂ, ਮੈਂ ਇਹੀ ਚੀਜ਼, ਅਸੀਂ ਜਦੋਂ ਕਰਸ਼ਾਨੂ ਨਾਲ ਮੇਰੇ ਚਾਰ ਪੰਜ ਮਹੀਨੇ ਤੋਂ ਲਿੰਕ ਸਨ ਤੇ ਮੈਂ ਇਹੀ ਵੇਖ ਕੇ ਪਰੇਸ਼ਾਨ ਸਾਂ ਕਿ ਜਦੋਂ ਕਿਸੇ ਸੁਸਾਇਟੀ 'ਚ ਕਿਸੇ ਜਗ੍ਹਾ ਤੇ ਬਹਿੰਦਾ ਸੀ ਤੇ ਉਹ ਹਰ ਬੰਦੇ ਨੂੰ ਕਹਿੰਦਾ ਸੀ ਕਿਹੜਾ ਕੰਮ ਹੈ, ਕੰਮ ਦੋ, ਫਲਾਣੇ ਕੋ ਕਰਾਣਾ, ਢਮਕਾਣੇ ਕੋ ਕਰਾਣਾ, ਕਿ ਇੱਕ ਬੰਦੇ ਕੋ ਇੰਨੇ ਕਿਵੇਂ ਉਹਦੇ ਸੋਰਸ ਨੇ।
ਹਾਂ, ਉਹ ਟਾਊਟ ਬੰਦੇ ਦਾ ਕੰਮ ਹੁੰਦਾ ਨਾ ਉਹ ਟਾਊਟ
ਹੂੰ
ਫਿਰ ਉਸ ਤੋਂ ਬਾਅਦ ਕਹਿੰਦਾ ਉਹਨੇ ਹੀ ਆ ਕੇ ਮੈਨੂੰ ਆਖਿਆ ਕਿ ਇੰਝ ਇੰਝ ਕਰਕੇ ਅਕਾਸ਼ ਬੱਤਾ ਇੰਨੇ ਦੇ ਦਿੰਦਾ।
ਹਰ ਇੱਕ ਦਾ ਕੰਮ।
ਉਹਨੇ ਕਿਹਾ ਅੱਠ ਲੱਖ ਹੀ ਲਊ, ਥੋ- ਜਿੰਨੇ ਦਿੰਦਾ ਫੜੀ ਜਾ,
ਫੜੀ ਜਾ
ਪਰ ਅੱਠ ਲੱਖ ਪੂਰੇ ਕਰ ਦੇ।
ਅੱਠ ਲੱਖ ਉਹਨੂੰ ਕਹ ਕਿਵੇਂ ਪੂਰੇ ਕਰੇ। ਉਹ ਉਦੋਂ ਕਹਿੰਦਾ ਸੀਬੀਆਈ ਦਾ ਸਾਰਾ ਮੇਰੇ ਨਾਲ ਹੈ।
ਹਾਂ, ਪੂਰੇ ਕਰ। ਸੀਬੀਆਈ ਨੇ ਜਦੋਂ ਕਰਸ਼ਾਨੂ ਨੂੰ ਵੀ ਫੜਿਆ ਨਾ, ਕਰਸ਼ਾਨੂ ਨੂੰ ਫੜਨ ਤੋਂ ਬਾਅਦ ਜਦੋਂ ਉਹਨਾਂ ਨੇ ਉਹਦਾ ਮੋਬਾਈਲ ਵੈਰੀਫਾਈ ਕੀਤਾ, ਤਾਂ ਮੋਬਾਈਲ ਦੇ ਵਿੱਚ ਬਹੁਤ ਕੁਝ ਨਿਕਲਿਆ, ਠੀਕ ਹੈ, ਜਿਹਦੀ ਵਜ੍ਹਾ ਤੋਂ ਪਤਾ ਹੁਣ ਉਹਨੇ ਦੱਸਿਆ ਹੀ ਕਿ ਇਹ ਭੁੱਲਰ ਤੇ ਫਸਿਆ ਹੀ ਫਸਿਆ, ਉਹ ਹਮ ਤੋਂ ਡੂਬੇ ਹੈਂ ਸਨਮ ਤੁਮੇਂ ਵੀ ਲੈ ਡੂਬੇਂਗੇ।
ਯਾਰ। ਹੂੰ
ਇਹਨਾਂ ਨੇ ਆਪਣੇ ਹੁਣ ਨਾਲ ਦੇ ਕਈ ਅਫਸਰ ਫਸੇ ਨੇ ਉਹ, ਠੀਕ ਹੈ, ਕਰਸ਼ਾਨੂ ਦੇ ਮੋਬਾਈਲ ਦੇ ਉੱਤੋਂ। ਕਿਉਂ? ਕਰਸ਼ਾਨੂ ਦੇ ਉਹਦੇ ਵਿੱਚ ਉਹਨਾਂ ਦੇ ਲਿੰਕਸ, ਉਹਨਾਂ ਦੀ ਚੀਜ਼ਾਂ, ਈਚ ਐਂਡ ਐਵਰੀਥਿੰਗ ਹੋਏਗਾ ਹੀ ਨਾ, ਕੁਝ ਨਾ ਕੁਝ ਰੱਖਿਆ, ਠੀਕ ਹੈ।
ਟਾਊਟ ਕੋ ਸਭ ਕੁਝ ਹੀ ਹੁੰਦਾ ਹੈ।
ਕਈ ਦਫਾ ਤੁਸੀਂ ਥਾਣੇ ਕਚਹਿਰੀਆਂ ਚੱਲ ਜਾਓ ਨਾ, ਠੀਕ ਹੈ ਜੀ, ਤੇ ਇੱਕ ਤੁਹਾਨੂੰ ਸਿਵਲੀਅਨ ਬੰਦਾ ਮਿਲਦਾ ਹੈ, ਠੀਕ ਹੈ, ਉਹ ਥਾਣੇ ਵੀ ਚੌੜਾ ਹੋ ਕੇ ਬੈਠਾ ਹੁੰਦਾ ਹੈ, ਉਹ ਜੀ ਉਹ ਅਦਾਲਤਾਂ ਕਚਹਿਰੀਆਂ 'ਚ ਵੀ ਚੌੜਾ ਹੋ ਕੇ ਬੈਠਾ ਹੁੰਦਾ, ਉਹ ਏਸੀ ਕਮਿਸ਼ਨਰ ਦੇ ਦਫ਼ਤਰ ਵੀ ਚੌੜਾ ਹੋ ਕੇ ਬੈਠਾ ਹੁੰਦਾ। ਬੰਦਾ ਪੁੱਛਦਾ, ਯਾਰ ਇਹ ਕੌਣ ਹੈ? ਉਹ ਬੇਸਿਕਲੀ ਉਹ ਹੁੰਦਾ ਟਾਊਟ, ਕਿ ਜਿਹਨੂੰ ਪਤਾ ਹੁੰਦਾ ਕਿ ਭਾਈ ਰੱਖਿਆ ਹੀ ਉਹਨੂੰ ਇਸ ਵਾਸਤੇ ਕਿ ਕਿ ਕੋਈ ਵੀ ਪੁਲਿਸ ਵਾਲਾ, ਕੋਈ ਵੀ ਕਿਸੇ ਮਹਿਕਮੇ ਦਾ ਬੰਦਾ ਹੈ, ਉਹ ਕਹਿੰਦਾ ਭਾਈ ਜੀ ਡਾਇਰੈਕਟ ਮੇਰੇ ਤੇ ਗੱਲ ਨਾ ਹੋਵੇ, ਸਾਨੂੰ ਕੀ ਪਤਾ ਸਿਵਲੀਅਨ ਹੈ, ਸਿਵਲੀਅਨ। ਉਹ ਬੇਸਿਕਲੀ ਉਹ ਟਾਊਟ ਹੀ ਹੁੰਦਾ ਹੈ।
ਹੂੰ
ਟਾਊਟ ਤੇ ਸਿਰਫ ਉਹਦਾ ਕੀ ਕੰਮ ਹੈ, ਠੀਕ ਹੈ, ਕਿ ਟੇਬਲ ਦੇ ਥੱਲੋਂ ਇੱਧਰ ਉੱਧਰ ਜਿਹੜਾ ਸਾਰਾ ਨਿਜ਼ਾਮ ਕਰਨਾ ਹੈ ਨਾ, ਉਹ ਨਿਜ਼ਾਮ ਇਹਨੇ ਕਰਨਾ।
ਦੱਸੀ ਜਾਣਾ ਉਹਨਾਂ ਨੂੰ ਦੱਸਦਾ ਹੁੰਦਾ ਨਾ, ਪੂਰੀ ਉਹਨੇ ਖਬਰੀ ਦੇਣੀ ਹੁੰਦੀ ਹੈ ਕਿ ਇਹ ਬੰਦੇ ਕੋਲ ਮਾਲ ਹੈਗਾ।
ਉਹਨੇ ਉਹਨੇ ਸਮਝ ਲਓ ਕਿ ਆਪ ਉਹ ਅਫਸਰ ਦੇ ਅੱਗੇ ਪੇਸ਼ ਹੋਣਾ, ਆਪ ਉਹਦੇ ਨਾਲ ਗੱਲਬਾਤ ਕਰਨੀ ਤੇ ਦੂਸਰੇ ਬੰਦੇ ਨੂੰ ਵੀ ਆਪ ਕਰਨਾ। ਉਹਨਾਂ ਨੇ ਅਫਸਰ ਨੂੰ ਤੇ ਬੰਦੇ ਨੂੰ ਮੂੰਹ ਦਰ ਮੂੰਹ ਨਹੀਂ ਕਰਾਉਣਾ।
ਹਾਂ,
ਉਹਨਾਂ ਨੇ ਕਿਹਾ ਤੁਸੀਂ ਇਧਰੋਂ ਦਵੋ ਤੇ ਮੈਂ ਉਧਰ ਦੀ ਨਾ ਉਧਰ ਵਾਲਿਆਂ ਨੂੰ ਕਹਿਣਾ ਕਿ ਤੁਸੀਂ ਕੰਮ ਕਰੋ।
ਕਿਉਂਕਿ ਉਹਦੇ ਉਹਦੇ ਵਿੱਚ ਤੇ ਕੋਈ ਹਾਂ,
ਉਹਦੇ ਕੋਲੋਂ ਵੀ ਇੱਕੀ ਲੱਖ ਲੱ- ਲੱਭਾ ਹੈ, ਇੱਕੀ ਲੱਖ ਉਹਦੇ ਕੋਲੋਂ ਵੀ ਲੱਭਾ ਹੈ, ਜਿਹੜਾ ਵਿੱਚੋਂ ਦਾ ਖਾਲੀ ਕਮਿਸ਼ਨ ਬਣਦਾ ਰਿਹਾ ਹੈ ਕਿ ਇਧਰੋਂ ਪੈਸੇ ਲੈ ਕੇ ਉਧਰੋਂ ਦਿੱਤੇ ਨੇ,
ਤੇ ਤੁਸੀਂ ਹਿਸਾਬ ਲਾ ਲਓ।
ਬਟ ਤੁਸੀਂ ਇਹ ਵੇਖ ਲਓ, ਕਹਿੰਦੇ ਨੇ ਕਹਿੰਦੇ ਨੇ ਜਦੋਂ ਗਰੀਬ ਵੇਰਦਾ ਹੈ ਨਾ, ਜਦੋਂ ਮਾੜਾ ਬੰਦਾ ਵੇਰਦਾ ਹੈ ਨਾ, ਉਦੋਂ ਫਿਰ ਉਹ ਸਾਰੀਆਂ ਹੱਦਾਂ ਹੀ ਪਾਰ ਕਰ ਜਾਂਦਾ।
ਇੱਕੀ ਲੱਖ ਉਹਦੇ ਕੋਲੋਂ ਵੀ ਲੱਭਾ। ਹਾਂ,
ਉਹਨੇ ਕਿਹਾ ਭਾਈਜਾਨ ਰੋਜ਼ ਰੋਜ਼ ਦੇ ਮਰਨ ਨਾਲੋਂ ਇੱਕ ਦਫਾ ਮਰ ਜਾਣਾ ਚੰਗਾ ਹੈ, ਰੋਜ਼ ਰੋਜ਼ ਰੋਣ ਨਾਲੋਂ ਇੱਕ ਦਫਾ ਰੋ ਲੋ ਬਹਿ ਕੇ।
ਉਹਨਾਂ ਨੇ ਕੀ ਆਖਿਆ? ਉਹਨੇ ਕਿਹਾ ਕਿ ਤੇ ਦੋ ਦਫਾ ਤੁਹਾਡੇ ਮੈਂ ਵੇਖਿਆ ਤੁਹਾਡੀ ਅੱਖਾਂ 'ਚ ਪਾਣੀ ਸੀ।
ਹਾਂ
ਯਾਰ ਉਹ ਕਹਿੰਦਾ ਇਸ ਟਾਈਮ
ਉਹਨਾਂ ਨੇ ਇਹੀ ਸਮਝ ਕੇ ਉਹਨੇ ਆਖਿਆ ਕਿ ਸਮਝ ਲਓ, ਉਹਨੇ ਸਮਝ ਲਓ ਕਿ ਜੇ ਐਡਾ ਵੱਡਾ ਕਦਮ ਚੁੱਕਿਆ ਨਾ, ਉਹਨੇ ਇਹੀ ਕੁਛ ਸਮਝਿਆ ਹੋਵੇਗਾ ਕਿ ਅੱਜ ਆਰ ਜਾਂ ਪਾਰ।
ਹਾਂ, ਉਹਨੇ ਕਿਹਾ
ਉਹਨੇ ਕਿਹਾ ਰੋਜ਼ ਰੋਜ਼ ਦੇ ਮਰਨ ਨਾਲੋਂ ਇੱਕ ਦਿਨ ਮਰਨਾ ਬਿਹਤਰ ਹੈ। ਉਹ ਕਹਿੰਦਾ ਮੈਂ ਆਪ ਬੜਾ ਸ਼ੌਕ ਹਾਂ ਕਿ ਮੇਰਾ ਏਡੀ ਛੇਤੀ ਕਿਵੇਂ ਸੁਣਵਾਈ ਹੋ ਗਈ।
ਬਿਹਤਰ ਹੈ। ਯਾਰ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਇਹ ਲੋਕ ਮਰਨ ਤੋਂ ਡਰਦੇ ਕਿਉਂ ਨਹੀਂ ਆ, ਠੀਕ ਹੈ, ਕਿ ਤੁਸੀਂ ਇੰਨੀ ਆਪਣੀ ਕਬਰ ਕਾਲੀ ਕਰੀ ਜਾਂਦੇ ਹੋ, ਤੁਸੀਂ ਨਹੀਂ ਵੇਖਦੇ ਪਏ ਹੋ ਗਰੀਬ ਹੈ, ਨਹੀਂ ਵੇਖਦੇ ਪਏ ਹੋ ਅਮੀਰ ਹੈ, ਨਹੀਂ ਵੇਖਦੇ ਪਏ ਕਿ ਯਾਰ ਇਹਦੇ ਕੋਲ ਅਸੀਂ ਭੱਤਾ ਮੰਗਦੇ ਪਏ ਹਾਂ, ਇਹ ਭੱਤਾ ਕਿੱਥੋਂ ਦੇਗਾ ਸਾਨੂੰ, ਠੀਕ ਹੈ।
ਕਿੱਥੋਂ ਦੇਗਾ? ਬਿਲਕੁਲ।
ਉਹ ਕਹਿੰਦੇ ਨੇ ਭਾਈ ਯਾਰ, ਉਹਨੇ ਕਿਹਾ ਫਿਰ ਜਾਂ ਇੰਝ ਹੀ ਸੀਗਾ ਜਾਂ ਆਪਣਾ ਘਰ-ਬਾਰ ਵੇਚ ਕੇ ਪਰਲੇ ਦਾ ਘਰ ਭਰ ਦਿੰਦਾ, ਫਿਰ ਇੰਝ ਹੀ ਸੀਗਾ, ਠੀਕ ਹੈ, ਆਹ ਐਕਸ਼ਨ ਨਾ ਲੈਂਦਾ ਤੇ ਫਿਰ ਕਹਿੰਦਾ ਮੈਂ ਘਰ-ਬਾਰ ਵੇਚ ਕੇ ਪਰਲੇ ਦਾ ਘਰ ਭਰ ਦਿੰਦਾ।
ਹਾਂ,
ਹੁਣ ਤੁਸੀਂ ਇਹ ਵੇਖੋ ਕਿ ਜਿਸ ਬੰਦੇ ਦੇ ਘਰ ਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਈਆ ਨਿਕਲ ਆਵੇ ਤੇ ਢਾਈ ਕਿਲੋ ਸੋਨਾ ਨਿਕਲ ਆਵੇ, ਇਹ
ਛੱਬੀ ਘੜੀਆਂ
ਤਿੰਨ ਸੌ
ਲਗਜ਼ਰੀ
ਤੇ ਪੰਜਾਹ ਐਸੀਆਂ ਪ੍ਰਾਪਰਟੀਆਂ ਦੇ ਕਾਗਜ਼ ਜਿਹੜੀਆਂ ਬੇਨਾਮ ਨੇ,
ਕਿੱਲੇ ਜ਼ਮੀਨ ਹੈ,
ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਵੀ ਨਿਕਲੀਆਂ ਨੇ, ਠੀਕ ਹੈ।
ਚਾਬੀਆਂ।
ਬਾਕੀ ਅੱਲਾ ਮਾਫ਼ ਕਰੇ ਯਾਰ, ਇਹਨਾਂ ਲੋਕਾਂ ਤੋਂ ਬਚੋ। ਹੋਰ ਵਾਕਈ ਇੱਕ ਗੱਲ ਉਹਨਾਂ ਵਿੱਚ ਜਿਹੜੀ ਕੀਤੀ ਨਾ ਹੋਰ, ਉਹ ਇਹੀ ਇਹੀ ਵਜ੍ਹਾ ਹੈ ਕਿ ਕਈ ਲੋਕ ਜਿਹੜੇ ਇਸ ਟਾਈਮ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਜਿੱਥੇ ਵੀ ਬੈਠੇ ਨੇ, ਉਹ ਸਿਰਫ ਇਹਨਾਂ ਲੋਕਾਂ ਦੇ ਦੁੱਖ ਦੀ ਵਜ੍ਹਾ ਤੋਂ ਚਲੇ ਗਏ ਨੇ ਕਿ ਇਹਨਾਂ ਲੋਕਾਂ ਨੇ ਉਹਨਾਂ ਨੂੰ ਇੰਨਾ ਕੁ ਦੁਖੀ ਕਰ ਛੱਡਿਆ, ਇੰਨਾ ਕੁ
ਇਹਨਾਂ ਦੀ ਵਜ੍ਹਾ ਤੋਂ ਭੱਜ ਗਿਆ। ਹੂੰ
ਬਿਲਕੁਲ।
ਦੁਖੀ ਕਰ ਛੱਡਿਆ ਕਿ ਉਹ ਆਪਣਾ ਪੰਜਾਬ ਛੱਡ ਕੇ ਭੱਜਣ ਤੇ ਮਜਬੂਰ ਹੋ ਗਏ ਨੇ, ਠੀਕ ਹੈ।
ਬਿਲਕੁਲ।
ਕਿਉਂ?
ਇਹਨਾਂ ਦੀ ਧੌਣ 'ਚ ਸਰੀਆ ਹੈ।
ਹੂੰ
ਬਿਲਕੁਲ।
ਇਹ ਉਸ ਟਾਈਮ ਜਦੋਂ ਇਹ ਸੀਟ ਤੇ ਬਹਿ ਜਾਂਦੇ ਨੇ ਨਾ, ਇਹ ਸੂਰ ਬਣ ਜਾਂਦੇ ਨੇ, ਠੀਕ ਹੈ, ਸੂਰ ਬਣ ਜਾਂਦੇ ਨੇ ਕਿ ਜਦ ਦਿਲ ਕਰਦਾ ਮੈਂ ਇਹਨੂੰ ਵੀ ਮਾਰ ਦੇਵਾਂ, ਮੈਂ ਇਹਨੂੰ ਵੀ ਮਾਰ ਦੇਵਾਂ, ਕਿਉਂਕਿ ਇਹ ਮੰਗਦੇ ਨੇ ਬਾਦਸ਼ਾਹੀ। ਇਹ ਕਹਿੰਦੇ ਨੇ ਅਸੀਂ ਕੁਰਸੀ ਤੇ ਬਹਿ ਗਏ ਹਾਂ, ਅਸੀਂ ਬਾਦਸ਼ਾਹ ਵਾਂ, ਇਹ
ਅਸੀਂ ਬਾਦਸ਼ਾਹ ਵਾਂ।
ਹੂੰ
ਲੋਕ ਜਿਹੜੇ ਨੇ ਸਾਡੀ ਰਿਆਇਆ ਹੈ, ਅਸੀਂ ਇੱਥੇ ਜ਼ੁਲਮ ਕਰੀਏ, ਅਸੀਂ ਇਹਨਾਂ ਕੋਲ ਭੱਤੇ ਲਈਏ, ਜਿਵੇਂ ਮਰਜ਼ੀ ਕਰੀਏ।
ਹਾਂ, ਭੇਡਾਂ ਬੱਕਰੀਆਂ ਦੀ ਤਰ੍ਹਾਂ ਬਸ ਉਹਨਾਂ ਨੂੰ ਡੰਡੇ ਮਾਰਦੇ ਰਹੀਏ ਤੇ ਉਹਨਾਂ ਕੋਲੋਂ ਕੰਮ ਲੈਂਦੇ ਰਹੀਏ।
ਬਟ ਇਹ ਕੋਈ ਨਹੀਂ, ਕਹਿੰਦੇ ਨੇ ਨਾ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਠੀਕ ਹੈ, ਉਹ ਸਾਧ ਦਾ ਦਿਨ ਹੈ।
ਸਾਧ ਦਾ ਉਹ ਹਿਸਾਬ ਹੋਇਆ ਵੇ ਤੇ ਇਹ ਕਹਾਵਤ ਇੱਥੇ ਸੈੱਟ ਹੋਈ ਹੈ।
ਬਿਲਕੁਲ।
ਤੇ ਸਹੀ ਸੈੱਟ ਹੋਈ।
ਬਾਕੀ ਤੁਹਾਡੇ ਕੀ ਵਿਚਾਰ ਨੇ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।